ਦੀਦੀ।
ਹਾਂਜੀ।
ਕੀ ਕਰਦੀ ਪਈ ਹੈ?
ਕੁਛ ਨਹੀਂ, ਜ਼ਰਾ ਕੱਪੜੇ ਲਾਉਂਦੀ ਸੀ।
ਕੱਪੜੇ ਤੈਅ ਲਾਨੀ ਪਈ ਹੈ? ਕੀ ਗੱਲ ਤੁਹਾਨੂੰ?
ਕਿਆ?
ਤੁਸੀਂ ਦੋਨੇ ਇੱਕ ਦੂਜੇ ਨੂੰ ਬੁਲਾਉਂਦੀਆਂ ਕਿਉਂ ਨਹੀਂ ਪਈਆਂ?
ਰਹਿਣ ਦੋ, ਅਸੀਂ ਜਿੱਦਾਂ ਹੈਗੀਆਂ ਨਾ ਮੰਮੀ, ਉੱਦਾਂ ਹੀ ਠੀਕ ਹੈ।
ਕਿਉਂ ਉਸ ਤਰ੍ਹਾਂ ਠੀਕ ਹੈ?
ਨਹੀਂ, ਠੀਕ ਹੈ, ਸਹੀ ਹੈਗੀ ਹੈ, ਖੁਸ਼ ਹੈਗੇ ਹਾਂ ਆਪਾਂ, ਇੱਕ ਦੂਜੇ ਨਹੀਂ ਨਾ ਬੁਲਾਉਂਦੇ। ਠੀਕ ਹੈ, ਆਪਣੀ ਮਰਜ਼ੀ ਨਾਲ ਉਹ ਵੀ ਆਪਣਾ ਕੰਮ ਕਰੀ ਜਾਂਦੇ, ਮੈਂ ਵੀ ਆਪਣਾ ਕੰਮ ਕਰੀ ਜਾਂਦੀ ਹਾਂ।
ਨਹੀਂ ਬੇਟਾ, ਇਸ ਤਰ੍ਹਾਂ ਇੱਕ ਘਰ ਦੇ ਵਿੱਚ ਰਹਿ ਕੇ ਨਾ ਇਹ ਕੰਮ ਨਹੀਂ ਹੋਣਾ ਚਾਹੀਦਾ।
ਕੁਛ ਨਹੀਂ ਹੁੰਦਾ, ਹੁਣ ਉਹ ਨਹੀਂ ਸੁਣਦੇ ਤੇ ਮੈਂ ਕੀ ਕਰਾਂ?
ਤੇਰੀ ਵੱਡੀ ਭੈਣ ਹੈ।
ਵੱਡੀ ਭੈਣ ਆ ਤੇ ਹੁਣ ਮੈਂ ਛੋਟੀ ਭੈਣ ਬਣ ਕੇ ਉਹਦੇ ਕੋਲ ਸਾਰਾ ਕੁਝ ਸੁਣੀ ਜਾਵਾਂ? ਜੀ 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 ਕਰਦੀ ਪਈ ਆ ਮੈਂ।
ਨਹੀਂ, ਜੀਜੀ ਦਾ ਨਹੀਂ ਸਵਾਲ ਹੈਗਾ, ਪਰ ਥੋੜਾ ਜਿਹਾ ਬੰਦੇ ਨੂੰ ਨਾ ਆਪ ਚਾਹੀਦਾ ਵਾ।
ਨਹੀਂ, ਮੈਂ ਨਹੀਂ ਹੈਗਾ ਉਹ, ਤੁਸੀਂ ਨਾ ਉਹਨਾਂ ਦੀ ਤਰਫਦਾਰੀ ਨਾ ਕਰੋ। ਉਹਨਾਂ ਦੀ ਗੱਲ ਸੁਣ ਕੇ ਆਏ ਹੋ ਤੁਸੀਂ, ਮੈਨੂੰ ਆ ਕੇ ਬੋਲਣ ਲੱਗ ਪਏ ਹੋ। ਉਹਨਾਂ ਦਾ ਸਾਥ ਨਾ ਦਿਓ, ਦੋਨਾਂ ਦਾ ਦੇਵੋ। ਦੋਨਾਂ ਨੂੰ ਇੱਕ ਬਰਾਬਰ ਰੱਖੋ।
ਮੈਂ ਕਿਸੇ ਦੀ ਗੱਲ ਸੁਣ ਕੇ ਨਹੀਂ ਆਈ। ਤੇਰੇ ਮਨ 'ਚ ਨਾ ਤੇਰੇ ਮਨ 'ਚ ਨਾ ਸਿਰਫ ਵਹਿਮ ਪੈ ਗਿਆ ਵਾ ਕਿ ਮੈਂ ਕਿਸੇ ਦੀ ਗੱਲ ਸੁਣਦੀ ਪਈ ਹਾਂ।
ਸੁਣ ਕੇ ਆਏ ਹੋ।
ਮੇਰਾ ਆਪਣਾ ਦਿਮਾਗ ਨਹੀਂ ਹੈ? ਮੈਂ ਕਿਉਂ ਕਿਸੇ ਦੀ ਗੱਲ ਸੁਣਨੀ ਹੈ? ਤੇ ਪੇਕੇ ਹੋ ਕੇ ਤੁਸੀਂ ਦੋਨੇ ਭੈਣਾਂ ਲੜਦੀਆਂ ਨਹੀਂ ਸੀ? ਭੈਣਾਂ ਭੈਣਾਂ ਵੀ ਲੜਦੀਆਂ ਨਾ।
ਪੇਕੇ ਦੀ ਗੱਲ ਹੋਰ ਹੈਗੀ ਜੇ, ਇੱਥੇ ਗੱਲ ਹੋਰ ਹੈਗੀ ਜੇ।
ਤੇ ਇੱਥੇ ਦਰਾਣੀ ਜਠਾਣੀ ਦੀ ਗੱਲ ਕਿਹੜੀ ਹੋਰ ਹੋ ਜਾਂਦੀ ਹੈ?
ਪੇਕੇ ਭੈਣਾਂ ਏਦਾਂ ਦੇ ਕੰਮ ਨਹੀਂ ਕਰਦੀਆਂ। ਭੈਣਾਂ 'ਚ ਪਿਆਰ ਬਹੁਤ ਹੁੰਦਾ ਆ।
ਤੇ ਦਰਾਣੀ ਜਠਾਣੀ 'ਚ ਕਿਉਂ ਨਹੀਂ ਉਹ ਪਿਆਰ ਪੈ ਜਾਂਦਾ?
ਪਤਾ ਨਹੀਂ, ਉਹ ਨਹੀਂ ਪਾਉਂਦੇ।
ਤੁਹਾਡੇ ਦੋਨਾਂ ਦੇ ਦਿਮਾਗ 'ਚ ਨਾ ਵਹਿਮ ਪੈ ਗਿਆ।
ਨਹੀਂ ਪਾਉਂਦੇ।
ਉਹ ਕਹਿੰਦੀ ਮੈਨੂੰ ਕੁਛ ਸਿਖਾ ਦਿੰਦਾ, ਤੇਰੇ ਦਿਮਾਗ 'ਚ ਵਹਿਮ ਪੈ ਗਿਆ ਮੈਨੂੰ ਤੇਰੇ ਵੱਲੋਂ ਕੋਈ ਕੁਛ ਕਹਿ ਦਿੰਦਾ, ਪਰ ਮੈਨੂੰ ਕੋਈ ਕੁਛ ਨਹੀਂ ਕਹਿੰਦਾ।
ਉਹੀ ਤੁਹਾਡੇ ਕੰਨ ਭਰਦੇ ਜੇ।
ਕੌਣ?
ਦੀਦੀ ਤੁਹਾਡੇ ਕੰਨ ਭਰਦੇ ਜੇ ਮੰਮੀ।
ਮੇਰੇ ਕੰਨ ਕੋਈ ਵੀ ਨਹੀਂ ਭਰਦਾ ਪੁੱਤਰ, ਤੁਹਾਨੂੰ ਦੋਨਾਂ ਨੂੰ ਵਹਿਮ ਹੈ।
ਹੋਰ ਕੁਛ ਨਹੀਂ ਹੈਗਾ। ਨਹੀਂ, ਉਹ ਤੁਹਾਡੇ ਕੰਨ ਭਰਦੇ, ਤਾਂ ਹੀ ਤੁਸੀਂ ਫਟਾਫਟ ਮੇਰੇ ਕੋਲ ਆਉਂਦੇ। ਉਹਨਾਂ ਅੱਗੇ ਤੇ ਤੁਸੀਂ ਬੋਲਦੇ ਵੀ ਨਹੀਂ ਹੈਗੇ ਹੋ।
ਕਿਹਦੇ ਅੱਗੇ? ਕਿਉਂ, ਉਹ ਮੇਰੇ ਤੇ ਡਿਪਟੀ ਲੱਗੀ ਹੈ?
ਉਹ ਤੇ ਉਹਨਾਂ ਦੇ ਅੱਗੇ ਬੋਲਦੇ ਨਹੀਂ, ਉਹ ਸਿਖਾ ਕੇ ਭੇਜ ਦਿੰਦੀ, ਆ ਕੇ ਤੁਸੀਂ ਮੈਨੂੰ ਬੋਲਣ ਲੱਗ ਪੈਂਦੇ ਹੋ। ਉਹ ਨਿੱਕੀਆਂ ਨਿੱਕੀਆਂ ਗੱਲਾਂ ਨੋਟ ਕਰ ਲੈਂਦੀ ਹੈ, ਉਹ ਆ ਕੇ ਤੁਸੀਂ ਮੈਨੂੰ ਕਰਦੇ ਹੋ। ਉਹਨਾਂ ਅੱਗੇ ਤੁਸੀਂ ਬੋਲਣਾ ਨਹੀਂ, ਉਹ ਹੁਣ ਬਹਿ ਜਾਣਾ ਤੇ ਹੁਣ ਕੋਈ ਗੱਲ ਹੀ ਨਹੀਂ ਹੋਣੀ ਤੁਹਾਡੀ।
ਨਹੀਂ, ਕੋਈ ਮੈਨੂੰ ਕੁਛ ਨਹੀਂ ਕਹਿੰਦਾ, ਕੋਈ ਕੁਛ ਨਹੀਂ ਕਹਿੰਦਾ।
ਮੇਰੇ ਨਾਲ ਹੀ ਸਾਰੀਆਂ ਗੱਲਾਂ ਹੁੰਦੀਆਂ।
ਤੁਸੀਂ ਆਪਣੇ ਦਿਮਾਗ 'ਚ ਦੋਨੇ ਜਣੇ ਵਹਿਮ ਕੱਢ ਦੋ।
ਵਹਿਮ ਨਹੀਂ ਹੈਗਾ, ਉਹ ਏਦਾਂ ਦੀ ਹੋਈ ਹੈਗੀ ਆ।
ਚੱਲ ਤੂੰ ਸੋਚ।
ਤੁਸੀਂ ਉਹਨਾਂ ਨਾਲ ਗੱਲ ਕਰੋ ਇੱਕ ਵਾਰੀ।
ਕਰ ਲਵਾਂਗੀ।
ਕੌਣ ਏਦਾਂ ਦਾ ਤੇ ਕੌਣ ਨਹੀਂ। ਮੈਂ
ਕੋਈ ਹਾਲ ਨਹੀਂ ਹੈ ਦੋਨਾਂ ਦਾ, ਦੋਨਾਂ ਦਾ ਕੋਈ ਹਾਲ ਨਹੀਂ।
ਵੇਖ ਨੀ ਕਿੱਡੇ ਚਲਾਕ ਈ ਆ। ਪੱਕਾ ਨਾ ਆ ਜਿਹੜੀ ਰਿੱਧੀ ਹੈਗੀ ਨਾ ਛੁਟਕੀ, ਇਹ ਪੱਕਾ ਨਾ ਮੰਮੀ ਨੂੰ ਭੜਕਾਉਂਦੀ ਹੋਣੀ ਮੇਰੇ ਬਾਰੇ। ਉਹ ਇਹਦਾ ਤੇ ਕੰਮ ਹੀ ਇਹੋ ਹੀ ਆ, ਮੇਰੀਆਂ ਗੱਲਾਂ ਮੰਮੀ ਨੂੰ ਦੱਸਣੀਆਂ। ਤੇ ਮੰਮੀ ਵੇਖ ਅੱਗੋਂ ਕਿੱਡੇ ਪਿਆਰ ਦੇ ਨਾਲ ਉਹਦੇ ਨਾਲ ਬੋਲਣ ਦੇ। ਉਹਦੇ ਸਾਹਮਣੇ ਜ਼ਬਾਨ ਨਹੀਂ ਖੁੱਲਦੀ ਮੰਮੀ ਦੀ, ਤੇ ਮੇਰੇ ਸਾਹਮਣੇ ਇੰਨਾ ਬੋਲਦੇ ਆ। ਕਿਤਨਾ ਵੇ ਕਿਤਨਾ ਗੱਲ ਕਰਨ ਦੀ ਮੰਮੀ ਦੇ ਨਾਲ।
ਆਈ ਵੱਡੀ, ਮੰਮੀ ਵੀ ਉਹਨੂੰ ਅਕਲ ਨਹੀਂ ਸਿਖਾਉਂਦੇ, ਮੈਨੂੰ ਬੜੀਆਂ ਅਕਲਾਂ ਦਿੰਦੀ। ਅਕਲ ਨਹੀਂ ਹੈਗੀ, ਅਕਲ ਨਹੀਂ ਹੈਗੀ। ਚੰਗਾ ਇਹੀ ਸੂਤ ਕਰਦੀ ਮੰਮੀ ਨੂੰ।
ਮੰਮੀ, ਤੁਸੀਂ ਫਾਲਤੂ ਦੀਆਂ ਗੱਲਾਂ ਨਾ ਕਰੋ। ਜਾਓ, ਤੁਸੀਂ ਜਾਓ ਆਪਣੀ ਲਾਡਲੀ ਕੋ। ਹੁਣ ਕੀ ਕਰਾਂ ਮੈਂ?
ਦੇਖ ਰਿਧੀ, ਮੇਰਾ ਸਮਝਾਉਣਾ ਨਾ ਤੁਹਾਨੂੰ ਫਰਜ਼ ਹੀ ਤੇ ਮੈਂ ਤੁਹਾਨੂੰ ਸਮਝਾਉਣ ਡਈ ਆ। ਤੇ ਕੱਲ ਨੂੰ ਇਹ ਨਾ ਹੋਵੇ ਕਿ ਤੁਸੀਂ ਆਪਣੇ ਪੇਕੇ ਜਾ ਕੇ ਦੱਸੋ ਕਿ ਸਾਡੇ ਨਾਲ ਇਸ ਤਰ੍ਹਾਂ ਦੋਨਾਂ ਦਰਾਣੀਆਂ ਜਠਾਣੀਆਂ ਚ ਹੋਣ ਡਿਆ ਵਾ, ਤੇ ਉਹਨਾਂ ਨੇ ਕਹਿਣਾ ਸੀ ਤੇਰੀ ਸੱਸ ਮਾਂ ਸਿਆਣੀ ਬਿਆਣੀ ਹੈ, ਤੁਹਾਨੂੰ ਸਮਝਾ ਨਹੀਂ ਸਕੀ। ਪਰ ਮੈਂ ਤੁਹਾਨੂੰ ਦੋਨਾਂ ਨੂੰ ਸਮਝਾਉਣੀ ਪਈ ਆ, ਸਮਝ ਜਾਵੋਗੀਆਂ ਤੇ ਸਹੀ ਜੇ, ਨਹੀਂ ਸਮਝੋਗੀਆਂ ਤਾਂ ਤੁਹਾਡਾ ਘਰ ਅੱਜ ਵੀ ਖਰਾਬ ਜੇ ਤੇ ਕੱਲ ਵੀ ਖਰਾਬ।
ਕੋਈ ਗੱਲ ਨਹੀਂ, ਵੇਖ ਲਾਂਗੇ ਆਪੇ।
ਦੇਖਣਾ ਕੀ ਹੈ?
ਦੇਖ ਲਾਂਗੇ। ਹੁਣ ਦੋਨਾਂ ਨੂੰ ਇੱਕ ਬਰਾਬਰ ਰੱਖੋ, ਵਿੱਚ ਨਾ ਰੱਖੋ। ਉਹ ਉਹਦੀਆਂ ਗੱਲਾਂ ਕਰ ਜਾਂਦੀ, ਮੇਰੀਆਂ ਕਰ ਜਾਂਦੀ, ਮੈਂ ਉਹਦੀਆਂ ਕਰ ਜਾਂਦੀ, ਉੱਥੇ ਫਿਰ ਕੰਮ ਖਰਾਬ ਹੋ ਜਾਂਦਾ। ਦੇਖ ਲੈਂਦੇ, ਕੋਈ ਗੱਲ ਨਹੀਂ।
ਤੁਸੀਂ ਜੋ ਮਰਜ਼ੀ ਕਰੋ।
ਦੇਖ ਲੈਂਦੇ ਆ।
ਤੁਹਾਡੇ ਦੋਨਾਂ ਦੇ ਦਿਮਾਗ ਵਿੱਚ ਨਾ ਸ਼ੈਤਾਨੀ ਕੀੜਾ ਪੈ ਗਿਆ। ਉਹਨੂੰ ਹੈਗਾ ਵਾ ਕਿ ਉਹ ਕਿਤੇ ਕੋਈ ਕਹਿ ਗਈ ਹੈ, ਮੈਨੂੰ ਕਹਿੰਦਾ ਦੋਨਾਂ 'ਚ ਕੋਈ ਕੁਛ ਵੀ ਨਹੀਂ ਪਿਆ, ਤੇ ਫਿਰ ਇਹ ਗਲਤ ਹੋਈ ਜਾਂਦੀ ਆ।
ਅਨੁਸ਼ਕਾ, ਮੇਰੀ ਗੱਲ ਸੁਣ ਲਾ। ਤੈਨੂੰ ਨਾ ਮੈਂ ਅੱਜ ਮੈਗੀ ਬਣਾ ਦਿੱਤੀ ਆ, ਪਰ ਇਹ ਨਹੀਂ ਤੂੰ ਰੋਜ਼ ਰੋਜ਼ ਮੈਗੀ ਦੀ ਜਿੱਦ ਕਰੇ। ਉਹ ਮੈਗੀ ਪਤਾ ਕਿੰਨੀ ਅਨਹੈਲਦੀ ਚੀਜ਼ ਆ, 2 ਦਿਨ ਲੱਗਦੇ ਆ ਡਾਈਜੈਸਟ ਹੋਣ ਨੂੰ। ਉਹਦੇ ਤੂੰ ਤੇ ਅੱਜ ਰੌਲਾ ਪਾਇਆ ਸੀ, ਮੈਂ ਤੇ ਰੋਟੀ ਖਾਣੀ ਨਹੀਂ, ਮੈਂ ਤੇ ਮੈਗੀ ਖਾਣੀ ਆ। ਰੋਟੀ ਤੁਹਾਡੇ ਅੰਦਰ ਨਹੀਂ ਜਾਣੀ ਤੇ ਇਹੋ ਜਿਹੀਆਂ ਅਨਹੈਲਦੀ ਚੀਜ਼ਾਂ ਬੜੀ ਛੇਤੀ ਤੁਸੀਂ ਖਾ ਲੈਂਦੀਆਂ ਜੇ। ਅੱਜ ਤੋਂ ਬਾਅਦ ਮੈਂ ਮੈਗੀ ਘਰੇ ਹੀ ਨਹੀਂ ਮੰਗਾਣੀ। ਤੈਨੂੰ ਮੈਂ ਦਿਖਾਵਾਂਗੀ YouTube ਤੇ।
ਸੌਰੀ ਮੰਮਾ।
ਚੱਲ ਕੋਈ ਗੱਲ ਨਹੀਂ।
ਕਿਰਨ, ਕੀ ਕਰਦੀ ਪਈ ਹੈ?
ਕੁਛ ਨਹੀਂ, ਅਨੁਸ਼ਕਾ ਜਿੱਦ ਕਰਨ ਦੀ ਸੀ ਇਹਦੀ ਤੇ ਆਪਣੀ ਮੈਗੀ ਬਣਾਈ ਹੈ।
ਬਸ ਇੰਨੀ ਜਿੰਨੀ?
ਤੇ ਆਪਾਂ ਖਾਣੀ ਤੇ ਇੰਨੀ ਜਿੰਨੀ ਹੋਣੀ ਆ।
ਤੇ ਨਹੀਂ, ਰਿਧੀ ਵਾਸਤੇ ਵੀ ਬਣਾ ਲੈਣੀ ਸੀ ਨਾ।
ਉਹਦੇ ਵਾਸਤੇ ਮੈਂ ਕਿਉਂ ਬਣਾਵਾਂ? ਉਹਦੇ ਹੱਥ ਨਹੀਂ ਆ? ਉਹਦੇ ਹੱਥ ਟੁੱਟੇ ਆ?
ਨਹੀਂ, ਹਾਂ, ਇਸ ਤਰ੍ਹਾਂ ਨਹੀਂ ਬੋਲੀ ਦਾ ਹੁੰਦਾ, ਹੱਥ ਟੁੱਟੇ ਆ। ਜਿੱਥੇ ਇੰਨੀ ਬਣੀ, ਥੋੜੀ ਹੋਰ ਪਾ ਲੈਣੀ ਸੀ।
ਮੰਮੀ, ਮੇਰੀ ਗੱਲ ਸੁਣ ਲਓ, ਮੇਰੇ ਤੋਂ ਤੇ ਬਿਲਕੁਲ ਆਸ ਨਾ ਰੱਖਿਓ ਕਿ ਮੈਂ ਉਹਦਾ ਕੰਮ ਕਰਾਂਗੀ। ਉਹ ਕਰਦੀ ਆ ਮੇਰਾ ਕੰਮ? ਉਹਨੂੰ ਤੇ ਤੁਸੀਂ ਕਹਿੰਦੇ ਨਹੀਂ ਜੇ, ਛੋਟੀ ਆ ਨਾ ਉਹ, ਛੋਟੀ ਦੇ ਤੇ ਹਮੇਸ਼ਾ ਹੀ ਸੱਸਾਂ ਹੈਗੀਆਂ ਨਾ ਸਾਥ ਦਿੰਦੀਆਂ ਵਾ ਕਿ ਛੋਟੀ ਆਈ ਆ, ਦੇਰ ਬਾਅਦ ਆਈ ਆ। ਤੂੰ ਜਾ ਅੰਦਰ ਤੇ ਮੈਂ ਤੇਰੀ ਮੈਗੀ ਅੰਦਰ ਲੈ ਆਨੀ ਆ, ਜਾ।
ਸ਼ੁਕਰ ਹੈ ਤੇ ਅਕਲ ਤੁਹਾਨੂੰ ਆਈ, ਬੱਚੇ ਸਾਹਮਣੇ ਨਹੀਂ ਬੋਲਣਾ।
ਅਕਲ ਬੜੀ ਆ ਮੈਨੂੰ, ਅਕਲ ਬੜੀ ਆ। ਤੁਸੀਂ ਥੋੜੀ ਅਕਲ ਨਾ ਉਹਨੂੰ ਦਿਓ। ਇਹੋ ਹੀ ਜਿਹੜੇ ਡਾਇਲੋਗ ਹੈਗੇ ਨਾ, ਉਹਨੂੰ ਦਿੱਤੇ ਹੁੰਦੇ ਨਾ, ਉਹਨੂੰ ਅਕਲ ਆ ਜਾਂਦੀ ਕਿ ਵੱਡਿਆਂ ਨਾਲ ਕਿਸ ਤਰ੍ਹਾਂ ਬੋਲਣਾ ਵਾ।
ਮੈਂ ਤੁਹਾਨੂੰ ਦੋਨਾਂ ਨੂੰ ਨਹੀਂ ਸਮਝਾ ਸਕਦੀ।
ਸਹੀ ਗੱਲ ਆ, ਤੁਸੀਂ ਬਸ ਇਹ ਮੇਰੇ ਤੇ ਹੀ ਰੋਬ ਝਾੜਨ ਜੇ, ਉਹਦੇ ਤੇ ਨਹੀਂ ਤੁਸੀਂ ਝਾੜ ਸਕਦੇ। ਦੋਨਾਂ ਦਾ ਨਾਮ।
ਹੁਣੇ ਮੈਂ ਉਹਦੇ ਕੋਲੋਂ ਆਈ ਆ, ਉਹ ਕਹਿੰਦੀ ਆ ਕਿ ਛੋਟੀ ਨੂੰ ਇਸ ਤਰ੍ਹਾਂ ਕਹਿੰਦੇ ਆ, ਵੱਡੀ ਕਹਿੰਦੀ ਉਹਨੂੰ ਓਦਾਂ ਕਹਿੰਦੇ ਆ। ਮੈਂ ਕਿੱਥੇ ਜਾਵਾਂ?
ਵੇਖ ਲਿਆ ਮੈਂ, ਵੇਖ ਲਿਆ ਕਿਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਤੁਹਾਡੇ ਨਾਲ ਗੱਲਾਂ ਕਰਨ ਦੀ। ਉਹਦੇ ਨਾਲ ਟਕਣੇ ਨਾ ਟਕੋ ਤੁਸੀਂ, ਪਰਦੇ ਨਾ ਪਾਓ ਉਹਦੀਆਂ ਗੱਲਾਂ ਦੇ ਉੱਤੇ। ਕਿਤਨਾ ਉਹਦੇ ਸਾਹਮਣੇ ਤੇ ਐ ਚੁੱਪ ਕਰਕੇ ਖੜੇ ਸੀ ਜਿਵੇਂ ਕੋਈ ਜਵਾਬ ਹੀ ਨਹੀਂ ਆਂਦਾ, ਤੇ ਮੇਰੇ ਸਾਹਮਣੇ ਇਸ ਤਰ੍ਹਾਂ ਤੁਸੀਂ ਬੋਲਣ ਦੇ ਜੇ।
ਤੇ ਹੁਣ ਮੈਂ ਤੇਰੇ ਸਾਹਮਣੇ ਵੀ ਤੇ ਚੁੱਪ ਹੀ ਆ।
ਆ ਚੁੱਪ ਜੇ? ਇੰਨੀ ਕੁ ਅਕਲ ਉਹਨੂੰ ਦੇ ਕੇ ਆਓ ਤੇ ਮੇਰੇ ਤੋਂ ਆਸ ਨਾ ਰੱਖਿਓ ਉਹਦੀ ਕੰਮ ਕਰਨ ਦੀ। ਮੈਨੂੰ ਬਣਾਉਣ ਦਿਓ ਮੇਰੀ ਮੈਗੀ ਆਪਣੀ ਕੁੜੀ ਵਾਸਤੇ।
ਕਿਰਨ, ਮੈਂ ਤੁਹਾਨੂੰ ਦੋਨਾਂ ਨੂੰ ਕੀ ਸਮਝਾਵਾਂ?
ਚੱਲ ਉਹ ਨਿਆਣਪੁਣਾ ਵਾ, ਛੋਟੀ ਆ, ਤੂੰ ਤੇ ਵੱਡੀ ਭੈਣ ਆ, ਤੂੰ ਸਮਝਾ ਲਿਆ ਕਰ ਪੁੱਤਰ।
ਹਾਂ, ਨਿਆਣੀ ਆ। ਜੇ ਐਡੀ ਨਿਆਣੀ ਹੁੰਦੀ ਨਾ, ਉਹਦੇ ਘਰ ਦੇ ਉਹਦਾ ਵਿਆਹ ਨਾ ਕਰਦੇ। ਨਿਆਣੀ ਆ, ਇੱਕ ਬੱਚੇ ਦੀ ਮਾਂ ਵਾ, ਉਹ ਨਿਆਣੀ ਨਹੀਂ। ਛੋਟੀ ਭੈਣ ਦੀ ਗੱਲ ਕਰਦੇ ਜੇ, ਜੇ ਮੇਰੀ ਛੋਟੀ ਭੈਣ ਹੁੰਦੀ ਨਾ, ਮੇਰੇ ਨਾਲ ਲਾ ਕੇ ਰਹਿੰਦੀ, ਮੈਂ ਉਹਦੇ ਕੰਨ ਤੇ ਲਾ ਵੀ ਦਿੰਦੀ ਨਾ, ਉਹਨੂੰ ਫਰਕ ਨਹੀਂ ਪੈਣਾ ਸੀਗਾ। ਭੈਣਾਂ 'ਚ ਤੇ ਦਰਾਣੀਆਂ ਜਠਾਣੀਆਂ 'ਚ ਬੜਾ ਫਰਕ ਆ। ਛੋਟੀ ਭੈਣ ਨੂੰ ਮੈਂ ਕੁਝ ਕਹਿ ਵੀ ਦੇਣਾ ਸੀ ਨਾ, ਉਹਨੇ ਕਹਿਣਾ ਸੀ ਮੰਮੀ, ਉਹ ਸੌਰੀ, ਉਹਨੇ ਕਹਿਣਾ ਸੀ ਦੀਦੀ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਮੈਂ ਕਰ ਦਾਂਗੀ, ਮੈਂ ਕਰ ਲਾਂਗੀ। ਲਾਗਤਬਾਜੀ ਨਹੀਂ ਕਰਨੀ ਸੀ ਮੇਰੇ ਨਾਲ ਉਹਨੇ।
ਹੁਣ ਤੂੰ ਚਾਹੁੰਦੀ ਆ ਕੀ ਜੇ ਦੋਨੇ ਜਾਨੀਆਂ?
ਪਤਾ ਨਹੀਂ ਮੈਨੂੰ, ਜਾ ਕੇ ਉਹਦੇ ਕੋਲ ਪੁੱਛ ਲਓ ਆਪਣੀ ਛੋਟੀ ਨਿਆਣੀ ਨੂੰ।
ਤਾਂ ਮੈਂ ਦੋਨਾਂ ਨੂੰ ਬਿਠਾ ਕੇ ਪੁੱਛਣਾ।
ਆ ਬੋਟਲ ਲੈ ਜਾਓ ਨਿਆਣੀ ਵਾਸਤੇ, ਦੁੱਧ ਦੇ ਦਿਓ ਉਹਨੂੰ।
ਮੰਮਾ, ਮੰਮਾ, ਮੈਗੀ ਬਣ ਗਈ?
ਹਾਂ ਹਾਂ, ਬਣ ਗਈ, ਕੋਈ ਨਹੀਂ, ਜਾ ਮੈਂ ਲੈ ਕੇ ਆਉਂਦੀ।
ਕੀ ਕਰਾਂ ਮੈਂ, ਕੋਈ ਸਮਝ ਨਹੀਂ ਆਉਂਦੀ ਵੀ ਦੋਨਾਂ ਦੀ ਨਹੀਂ ਘਰ ਤੇ ਬੰਨਾ ਸਹੀ ਨਹੀਂ ਹੁੰਦਾ ਨਜ਼ਰ ਆਣਾ, ਸਗੋਂ ਖਰਾਬ ਹੋਣ ਡਿਆ, ਦੋਨਾਂ ਨੇ ਖਰਾਬੀ ਪਾ ਦਿੱਤੀ।
ਹਾਂ, ਦੋਵਾਂ ਦੇ ਨਾ ਨਾਮ ਲਿਆ ਕਰੋ, ਇੱਕ ਦਾ ਨਾਮ ਲਿਆ ਕਰੋ। ਆ ਪਲੂਰਲ ਦੇ ਵਿੱਚ ਗੱਲ ਕਰਨੀ ਬੰਦ ਕਰ ਦਿਓ। ਤੁਸੀਂ ਮੈਨੂੰ ਦੁਖੀ ਕੀਤਾ, ਤੁਸੀਂ ਕੰਮ ਨਹੀਂ ਕਰਦੀਆਂ, ਇੱਕ ਜਣੀ ਨਹੀਂ ਕਰਦੀ, ਇੱਕ ਜਣੀ ਦਾ ਨਾਮ ਲਿਆ ਕਰੋ। ਤੁਸੀਂ ਤੇ ਉਹਦੇ ਸਾਹਮਣੇ ਬੋਲਦੇ ਨਹੀਂ ਜੇ, ਤੇ ਮੈਂ ਹੁਣ ਤੁਹਾਡੇ ਨਾਲ ਬਹਿਸ ਵੀ ਨਹੀਂ ਸਕਦੀ।
ਤੁਸੀਂ ਨਾ ਮੈਨੂੰ ਦੋਨਾਂ ਨੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜੀ। ਜੋ ਤੁਹਾਡਾ ਦਿਲ ਆਂਦਾ ਨਾ, ਤੁਸੀਂ ਦੋਨੇ ਹੀ ਉਹੀ ਕਰੋ।
ਠੀਕ ਆ ਮੰਮੀ।
ਜੋ ਮਰਜ਼ੀ ਕਰੋ।
ਆਏ ਵੱਡੇ ਮੈਨੂੰ ਕਹਿਣ ਵਾਲੇ, ਨਿਆਣੀ ਆ, ਤੇਰੀ ਭੈਣ ਆ। ਉਹਨੂੰ ਵੀ ਥੋੜੀ ਅਕਲ ਦੇ ਦਿਓ ਕਿ ਉਹ ਵੱਡੀ ਭੈਣ ਆ, ਵੱਡੀ ਭੈਣ ਨਾਲ ਇਸ ਤਰ੍ਹਾਂ ਗੱਲ ਕਰੀਦੀ ਆ? ਲਾਗਤਬਾਜੀ ਤੇ ਪੂਰੀ ਰੱਖਦੀ, ਇਹਨੇ ਕੀਤਾ ਤੇ ਮੈਂ ਵੀ ਕਰਨਾ, ਉਹਨੇ ਸੂਟ ਲਿਆਂਦਾ ਤੇ ਮੈਂ ਵੀ ਲਿਆਣਾ। ਉਹ ਭੈਣਾਂ ਇਸ ਤਰ੍ਹਾਂ ਨਹੀਂ ਕਰਦੀਆਂ।
ਮੈਂ ਤੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਆ ਦੋਨਾਂ ਤੋਂ। ਦੋਨੇ ਨਹੀਂ ਸਮਝਦੀਆਂ ਪਈਆਂ, ਕੀ ਬਣੇਗਾ ਮੇਰਾ? ਕਿੱਥੇ ਚੱਲੀ ਐ?
ਬਾਜ਼ਾਰ ਚੱਲੀ ਸੀ ਜੇ।
ਬਾਜ਼ਾਰ ਐਸ ਵੇਲੇ, ਉਹ ਵੀ ਇਕੱਲੀ?
ਕੱਲੀ ਨੂੰ ਕੀ ਹੈ?
ਕਿਉਂ?
ਤੇ ਕੀ ਗੱਲ, ਕੱਲੀ ਕਿਉਂ ਨਹੀਂ ਜਾ ਸਕਦੀ? ਮੈਂ ਬੱਚੀ ਆ, ਮੈਂ ਨਿਆਣੀ ਆ ਕੋਈ ਜਿਹੜੀ ਬਾਜ਼ਾਰ ਨਹੀਂ ਜਾ
ਉਹਨੂੰ ਨਾਲ ਲੈ ਕੇ ਜਾ ਕਿਰਨ ਨੂੰ।
ਮੈਂ ਨਹੀਂ ਜੇ ਲੈ ਕੇ ਜਾਣਾ।
ਕਿਉਂ?
ਕਿਰਨ ਕੁਰਨ ਨੂੰ ਰਹਿਣ ਦੋ, ਉਹਨਾਂ ਨੂੰ ਬੈਠੇ ਰਹਿਣ ਦੋ ਘਰ ਹੀ। ਤੁਸੀਂ ਜਾਣਾ ਹੈ, ਸਮਾਨ ਲਿਆਣਾ ਹੈ ਤੇ ਮੇਰੇ ਨਾਲ ਚੱਲੋ।
ਨਹੀਂ, ਮੈਂ ਕੁਛ ਨਹੀਂ ਲੈਣਾ, ਮੇਰੇ ਕੋਲ ਸਭ ਕੁਛ ਹੈਗਾ ਵਾ।
ਮੈਂ ਉਹਨੂੰ ਨਹੀਂ ਲੈ ਕੇ ਜਾਣਾ ਜੇ।
ਤੂੰ ਕਦੀ ਇਕੱਲੀ ਗਈ ਹੈ?
ਅੱਗੇ ਦੀ ਗੱਲ ਹੋਰ ਸੀ।
ਤੇ ਹੁਣ ਕੀ ਗੱਲ ਹੋਈ ਹੈ?
ਹੁਣ ਕੋਈ ਗੱਲ ਨਹੀਂ, ਹੁਣ ਮੈਂ ਜਾ ਸਕਦੀ ਆ।
ਮੇਰੀ ਗੱਲ ਸੁਣੋ, ਦੋਨੇ ਭੈਣਾਂ ਨਾ ਜਾਂਦੀਆਂ ਸੋਹਣੀਆਂ ਲੈ, ਵੇਲਾ ਸਾਂਭ ਲਵੋ ਤੁਸੀਂ, ਬਹੁਤ ਕਿੜਕਿੜ ਪਾਣ ਡੇ ਜੇ ਘਰ 'ਚ।
ਮੰਮੀ, ਇਹ ਗੱਲ ਵੱਡਿਆਂ ਨੂੰ ਸਮਝਣੀ ਚਾਹੀਦੀ ਸੀ। ਉਹ ਵੱਡੇ ਸੀ ਮੇਰੇ ਤੋਂ, ਉਹਨਾਂ ਨੂੰ ਇਹ ਗੱਲ ਨੂੰ ਸਮਝਣਾ ਚਾਹੀਦਾ ਸੀ ਕਿ ਚਲੋ ਮੇਰੀ ਛੋਟੀਆਂ ਭੈਣਾਂ ਵਰਗੀ ਹੈਗੀ ਹੈ, ਜਿੱਥੇ ਜਾਣਾ ਇਕੱਠੇ ਜਾਣਾ। ਉਹ ਮੂੰਹ ਬਣਾ ਕੇ ਉੱਧਰ ਬਹਿ ਜਾਂਦੇ ਨੇ।
ਕੋਈ ਸਮਝ ਵਾਲੀ ਤੁਹਾਡੇ ਦੋਨਾਂ 'ਚ ਗੱਲ ਨਹੀਂ ਹੈਗੀ।
ਅਸੀਂ ਇੱਕ ਦੂਜੇ ਦੇ ਕੋਲ ਖੜੀਆਂ ਵਾਂ, ਉਹ ਬੁਲਾਉਂਦੇ ਨਹੀਂ ਆ।
ਨਹੀਂ, ਬੁਲਾ ਲੈਣਗੇ, ਤੁਹਾਡੇ 'ਚ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਹੁਣ ਤੁਸੀਂ ਸਮਾਨ ਲਿਆਣਾ ਤੇ ਦੱਸ ਦਿਓ, ਤੁਸੀਂ ਜਾਣਾ ਤੇ ਚਲੋ, ਮੈਂ ਉਹਨਾਂ ਨੂੰ ਨਹੀਂ ਜੇ ਪੁੱਛਣਾ ਤੇ ਨਾ ਮੈਂ ਲੈ ਕੇ ਜਾਣਾ ਜੇ।
ਨਹੀਂ, ਮੈਂ ਨਹੀਂ ਜਾਣਾ ਕਿਤੇ ਵੀ, ਤੇ ਮੇਰੇ ਕੋਲ ਸਭ ਕੁਝ ਹੈਗਾ ਵਾ। ਹੁਣ ਤੂੰ ਜਾਣਾ ਵਾ?
ਚਲੋ ਫਿਰ ਮੈਂ ਜਾਣਾ ਹੀ ਆ, ਮੈਂ ਆਪਣਾ ਸਮਾਨ ਲਿਆਣਾ, ਪ੍ਰਣਵ ਦਾ ਵੀ ਲਿਆਉਣ ਵਾਲਾ, ਮੈਂ ਚੱਲੀ ਆ।
ਜੋ ਮਰਜ਼ੀ ਕਰੋ।
ਧਿਆਨ ਰੱਖਣਾ ਪ੍ਰਣਵ ਦਾ, ਸੁੱਤਾ ਹੈ, ਬਾਅਦ ਚ ਉਹਨੇ ਤੇ ਦੇਖਣਾ ਨਹੀਂ ਜੇ।
ਤੇ ਮੈਂ ਚੌਂਕੀਦਾਰੀ ਕਰਨੀ ਬਸ ਹੁਣ ਤੁਹਾਡੀ।
ਐ ਨਹੀਂ ਮੈਨੂੰ ਪਤਾ, ਹੁਣ ਮੈਂ ਚੱਲੀ ਆ।
ਸੁਣਨੀ ਤੇ ਮੇਰੀ ਹੈ ਨਹੀਂ ਦੋਨਾਂ ਜਾਨੀਆਂ ਨੇ। ਉਹ ਕਹਿੰਦੀ ਉਹਦੀ ਸੁਣਦੇ ਹੋ, ਉਹ ਕਹਿੰਦੀ ਉਹਦੀ ਸੁਣਦੇ ਹੋ। ਬਸ ਮੈਂ ਤੇ ਚੌਂਕੀਦਾਰੀ ਵਾਸਤੇ ਰਹਿ ਗਈ ਹਾਂ। ਉਹ ਕਹਿੰਦੀ ਮੇਰੇ ਬੱਚਿਆਂ ਦਾ ਧਿਆਨ ਰੱਖ ਲਓ, ਉਹ ਕਹਿੰਦੀ ਮੇਰੇ ਬੱਚਿਆਂ ਦਾ ਰੱਖ ਲਓ ਧਿਆਨ। ਕੋਈ ਹਾਲ ਨਹੀਂ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਹਾਂ, ਸਤਿ ਸ਼੍ਰੀ ਅਕਾਲ ਰਿਧੀ ਪੁੱਤ, ਕੀ ਹਾਲ ਚਾਲ ਈ?
ਵਧੀਆ ਵਧੀਆ ਆਂਟੀ ਜੀ, ਤੁਸੀਂ ਸੁਣਾਓ?
ਹਾਂ, ਬਸ ਹਾਂ, ਬਹੁਤ ਵਧੀਆ ਪੁੱਤ।
ਹੋਰ ਠੀਕ ਠਾਕ ਹੋ ਨਾ? ਵਧੀਆ ਹੋ?
ਹਾਂ।
ਚੱਲ ਬਾਜ਼ਾਰ ਬਜ਼ੂਰ ਚੱਲੇ ਤੁਸੀਂ ਵੀ ਲੱਗਦਾ ਕਿਤੇ?
ਨਹੀਂ, ਬਾਜ਼ਾਰ ਤੇ ਨਹੀਂ ਚੱਲੀ ਸੀ, ਮੈਂ ਇੱਧਰ ਕਮੇਟੀ ਫੜਾਉਣ ਚੱਲੀ ਸੀ।
ਅੱਛਾ ਜੀ।
ਅੱਜ ਲਾਸਟ ਡੇਟ ਆ ਤੇ ਮੈਨੂੰ ਤਾਂ ਚੇਤਾ ਨਹੀਂ ਰਿਹਾ, ਚੇਤਾ ਭੁੱਲ ਗਿਆ, ਨਹੀਂ ਤਾਂ ਕਦੀ ਇਸ ਤਰ੍ਹਾਂ ਨਹੀਂ ਹੈ, ਮੈਨੂੰ ਕਦੀ ਫੋਨ ਉਹਨਾਂ ਦਾ ਆਇਆ ਹੀ ਨਹੀਂ। ਤੇ ਉਹ ਭੈਣ ਜੀ ਦਾ ਮੈਨੂੰ ਫੋਨ ਆਇਆ, ਕਹਿੰਦੇ ਭੈਣ ਜੀ ਅੱਜ ਲਾਸਟ ਡੇਟ ਹੈ, ਕਮੇਟੀ ਨਹੀਂ ਫੜਾਈ। ਮੈਂ ਕਿਹਾ ਬਸ ਮੈਂ ਤੁਹਾਨੂੰ ਹੁਣ ਫੜਾਉਣ ਆਈ ਥੋੜੀ ਦੇਰ ਦੇ ਵਿੱਚ।
ਚੱਲ ਵਧੀਆ ਕੀਤਾ ਕੇ।
ਉਹ ਚੱਲੀ। ਤੇ ਹੋਰ ਪੁੱਤ ਕਿੱਥੇ ਚੱਲੀ ਆ?
ਮੈਂ ਆਂਟੀ ਬਾਜ਼ਾਰ ਚੱਲੀ ਸੀ, ਥੋੜਾ ਸਮਾਨ ਲਿਆਉਣਾ ਸੀ ਤੇ ਮੈਂ ਕਿਹਾ ਸਮਾਨ ਲੈ ਆਵਾਂ ਜਰਾ।
ਅੱਛਾ ਅੱਛਾ, ਠੀਕ।
ਸਬਜ਼ੀ ਵਾਲਾ ਨਹੀਂ ਅੱਜ ਕੋਈ ਆਇਆ, ਸਬਜ਼ੀ ਲੈਣੀ ਸੀ, ਕੀ ਬਣਾਈਏ ਅੱਜ? ਨਹੀਂ ਤੇ ਗਲੀ 'ਚ ਦੂਜੇ ਕੁ ਦਿਨ ਹੀ ਆ ਜਾਂਦਾ ਵਾ। ਆਹ ਕੀ ਕਰਨ ਦੀ ਇੱਥੇ ਖੜੀ ਹੋ ਕੇ? ਇਹ ਬੜੀ ਸਲਾਈ ਪਈ ਇਹਦੇ ਨਾਲ, ਆਂਟੀ ਦੇ ਨਾਲ। ਇਹ ਪੱਕਾ ਨਾ ਚੁਗਲੀਆਂ ਹੀ ਕਰਨ ਦੀ ਹੋਣੀ ਮੇਰੀਆਂ। ਮੈਨੂੰ ਇਹਦੇ ਸੁਭਾਅ ਦਾ ਪਤਾ ਵਾ, ਇਹ ਪੱਕਾ ਮੇਰੀਆਂ ਚੁਗਲੀਆਂ ਕਰਨ ਦੀ ਹੋਣੀ। ਥੋੜੀ ਸ਼ਰਮ ਤੇ ਚਾਹੀਦੀ ਹੈ। ਹੈਂ, ਮੇਰੀਆਂ ਚੁਗਲੀਆਂ ਕਰੂਗੀ, ਉਹ ਅਗਲੇ ਘਰ ਦੱਸੂਗੀ, ਅਗਲੇ ਘਰ ਦੱਸੂ, ਸਾਰੇ ਮਹੱਲੇ 'ਚ ਰੌਲਾ ਪੈ ਜਾਣਾ ਕਿ ਇਹ ਦੋਵੇਂ ਦਰਾਣੀ ਜਠਾਣੀਆਂ ਲੜ ਲੜ ਮਰਦੀਆਂ ਵਾ। ਕੋਈ ਨਹੀਂ, ਇਹਨੂੰ ਤੇ ਮੈਂ ਦੱਸਦੀ, ਇਹਨੂੰ ਆਉਣ ਦੇ ਘਰੇ। ਮੰਮੀ ਕਹਿੰਦੇ ਸੀ ਨਿਆਣੀ ਆ, ਨਿਆਣੀ ਆ, ਵੇਖ ਲਓ ਨਿਆਣੀ ਦਾ ਹਾਲ।
ਅੱਛਾ ਆਂਟੀ ਜੀ, ਹੁਣ ਮੈਂ ਚੱਲਦੀ ਹਾਂ, ਥੋੜਾ ਜਿਹਾ ਸਮਾਨ ਲੈਣਾ, ਫਿਰ ਟਾਈਮ ਹੋ ਜਾਣਾ ਜੇ।
ਰਿਧੀ।
ਹਾਂਜੀ।
ਤੂੰ ਅੱਜ ਕੱਲੀ? ਤੇਰੀ ਜਠਾਣੀ ਕਿਉਂ ਨਹੀਂ ਨਾਲ ਜਾਂਦੀ? ਤੂੰ ਤਾਂ ਕਦੀ ਕੱਲੀ ਗਈ ਹੀ ਨਹੀਂ। ਆਈ ਮੈਂ ਤੈਨੂੰ ਪਹਿਲੀ ਵਾਰੀ ਵੇਖਣ ਡਈ, ਤੂੰ ਕੱਲੀ ਚੱਲੀ ਆ।
ਆਏ ਹਾਏ ਆਂਟੀ ਜੀ, ਉਹ ਦੀਦੀ ਨੂੰ ਨਾ ਕੰਮ ਸੀ, ਗੈਸਟ ਆਣੇ ਸੀਗੇ ਘਰ।
ਅੱਛਾ।
ਤੇ ਦੀਦੀ ਨੂੰ ਕੰਮ ਸੀਗਾ ਤੇ ਉਹ ਕਹਿੰਦੇ ਤੂੰ ਰਿਧੀ ਹੋਇਆ ਤੇ ਮੈਂ ਘਰ ਸਮੇਟ ਲਾਂਗੀ, ਮੈਂ ਘਰ ਦਾ ਕੰਮ ਕਰ ਲਵਾਂਗੀ। ਮੈਂ ਕਿਹਾ ਚਲੋ ਦੀਦੀ, ਫਿਰ ਮੈਂ ਜਲਦੀ ਆ ਜਾਵਾਂਗੀ, ਮੈਂ ਚਲੇ ਜਾਂਦੀ ਹਾਂ। ਬਸ ਇਹੀ ਗੱਲ ਸੀ।
ਇਸ ਤਰ੍ਹਾਂ ਹੀ ਆ ਪੁੱਤ, ਰਲ ਮਿਲ ਕੇ ਕੰਮ ਹੋ ਜੇ ਤੇ ਜ਼ਿਆਦਾ ਵਧੀਆ ਹੁੰਦਾ।
ਬਸ ਬਸ ਆਂਟੀ ਜੀ, ਸਹੀ ਗੱਲ ਆ, ਬਸ ਆਂਟੀ ਜੀ।
ਹਾਂ, ਚੱਲ ਠੀਕ ਹੈ।
ਅੱਛਾ ਆਂਟੀ ਜੀ।
ਓਕੇ ਬੇਟਾ, ਓਕੇ।
ਅੱਛਾ ਆਂਟੀ ਜੀ, ਅੱਛਾ।
ਆਂਟੀ ਜੀ, ਆਂਟੀ ਜੀ, ਮੇਰੀ ਗੱਲ ਸੁਣਨਾ।
ਹਾਂ ਪੁੱਤ।
ਹਾਂ, ਕੀ ਕਰਨ ਦੇ ਜੇ? ਚੱਲੇ ਸੀ ਅੰਦਰ?
ਨਹੀਂ ਪੁੱਤਰ, ਇੱਧਰ ਕਮੇਟੀ ਫੜਾਉਣ ਚੱਲੀ ਸੀ ਮੈਂ।
ਅੱਛਾ, ਹਾਂ ਰਿਧੀ ਖੜੀ ਸੀ ਤੁਹਾਡੇ ਕੋਲ, ਆ ਕੀ ਕਹਿੰਦੀ ਸੀ?
ਨਹੀਂ ਪੁੱਤਰ, ਮੈਨੂੰ ਤੇ ਨਹੀਂ ਸੀ ਕੁਝ ਕਹਿਣ ਡਈ।
ਇਹ ਪੱਕਾ ਨਾ, ਮੈਨੂੰ ਸਭ ਪਤਾ ਹੈ ਇਹਦਾ ਆਂਟੀ। ਇਹ ਮੇਰੀਆਂ ਹੀ ਚੁਗਲੀਆਂ ਕਰਨ ਦੀ ਹੋਣੀ ਤੁਹਾਨੂੰ। ਇਹ ਕਹਿੰਦੀ ਹੋਣੀ ਆ ਕਿ ਜਿਹੜੀ ਮੇਰੀ ਜਠਾਣੀ ਆ, ਇਹ ਲੜਦੀ ਰਹਿੰਦੀ ਮੇਰੇ ਨਾਲ, ਇਹ ਕਿਸੇ ਕੰਮ ਦੀ ਨਹੀਂ ਹੈਗੀ, ਇਹਨੂੰ ਘਰ 'ਚ ਲੜਾਈ ਪਸੰਦ ਆ, ਇਹਦੀ ਮੇਰੇ ਨਾਲ ਬਣਦੀ ਨਹੀਂ ਆ, ਮੰਮੀ ਇਹਦਾ ਸਾਥ ਦਿੰਦੇ ਆ। ਇਹਨੂੰ ਸੂਹਾਂ ਦੇਣ ਦੀ ਬੜੀ ਆਦਤ ਆ। ਤੁਸੀਂ ਇਹਦੀ ਕਿਸੇ ਵੀ ਗੱਲ ਤੇ ਯਕੀਨ ਨਾ ਕਰਿਓ। ਇਹ ਤੁਹਾਡੇ ਕੋਲ ਇਸੇ ਕਰਕੇ ਖੜੀ ਸੀ, ਅੱਗੇ ਕਦੀ ਤੇ ਤੁਹਾਡੇ ਨਾਲ ਖੜੀ ਨਹੀਂ ਇਸ ਤਰ੍ਹਾਂ, ਅੱਜ ਕਿਉਂ ਖੜੀ ਹੋ ਗਈ ਤੁਹਾਡੇ ਨਾਲ?
ਪਰ ਪੁੱਤਰ,
ਪਰ ਮੈਨੂੰ ਸਭ ਪਤਾ ਆਂਟੀ, ਇਹ ਤੁਹਾਡੇ ਨਾਲ ਇਸੇ ਕਰਕੇ ਖੜੀ ਸੀ। ਤੁਸੀਂ ਵੇਖੋ, ਘਰ ਦੀਆਂ ਗੱਲਾਂ ਕਰਦੇ ਚੰਗੇ ਲੱਗਦੇ ਆਪਾਂ ਕਿਸੇ ਬਾਹਰ ਪਰ ਮੈਨੂੰ ਸਭ ਪਤਾ ਆਂਟੀ ਇਹਦਾ, ਮੈਨੂੰ ਸਭ ਪਤਾ।
ਪਰ ਮੇਰੀ ਪੁੱਤਰ ਗੱਲ
ਹੁਣੇ ਆਈ ਮੇਰੇ ਨਾਲ ਲੜ ਕੇ।
ਕੌਣ?
ਆਹੋ ਹੀ ਰਿੱਧੀ, ਤਾਈਓ ਤੇ ਹੁਣ ਕੱਲੀ ਜਾਂਦੀ ਆ। ਤੇ ਮੈਂ ਉੱਥੋਂ ਵੇਖ ਲਿਆ ਤੁਹਾਡੇ ਨਾਲ ਐ ਦੂਰ ਦੂਰ ਲੱਗੀ ਸੀ ਚੁਗਲੀਆਂ ਕਰਨ ਵਾਸਤੇ। ਮੇਰੀਆਂ ਹੀ ਕਰਨ ਦੀ ਹੋਣੀ ਆ ਇਹਨੇ, ਹੋਰ ਕਿਹਦੀਆਂ ਕਰਨੀਆਂ ਇਹ, ਹਨਾ? ਮੈਨੂੰ ਕਹਿੰਦੀ, ਮੰਮੀ ਕਹਿੰਦੇ ਤੇਰੀ ਛੋਟੀ ਭੈਣ ਆ, ਤੂੰ ਇਹਨੂੰ ਕਰਕੇ ਰੱਖਿਆ ਕਰ। ਤੁਸੀਂ ਦੱਸੋ, ਛੋਟੀਆਂ ਭੈਣਾਂ ਦੇ ਕੰਮ ਆ? ਜੇ ਛੋਟੀ ਭੈਣ ਹੁੰਦੀ ਤੇ ਵੱਡੀ ਭੈਣ ਦੀਆਂ ਚੁਗਲੀਆਂ ਨਾ ਕਰਦੀ ਬਾਹਰ ਜਾ ਜਾ ਕੇ।
ਆਏ ਹਾਏ ਪੁੱਤ ਮੇਰੀ।
ਮੈਂ ਤੁਹਾਡੀ ਸਾਰੀ ਗੱਲ ਸੁਣ ਲਈ ਆ ਤੇ ਮੈਂ ਹੁਣ ਚੱਲੀ ਆ। ਤੁਸੀਂ ਵੀ ਥੋੜਾ ਸਮਝਾਓ ਉਹਨੂੰ, ਤੁਸੀਂ ਵੀ ਤੇ ਸਮਝਦਾਰ ਜੇ ਨਾ ਕਿ ਇਸ ਤਰ੍ਹਾਂ ਆਪਣੇ ਘਰ ਦੀ ਨਾ ਬਦਨਾਮੀ ਬਾਹਰ ਜਾ ਜਾ ਨਹੀਂ ਕਰੀਦੀ ਹੁੰਦੀ। ਮੈਂ ਚੱਲੀ ਆ ਹੁਣ।
ਪੁੱਤਰ, ਮੇਰੀ ਗੱਲ ਤੇ ਕਿਰਨ, ਮੇਰੀ ਗੱਲ ਤੇ ਸੁਣ।
ਮੈਂ ਨਹੀਂ ਸੁਣਨੀ ਗੱਲ
ਓ ਮੇਰੀ ਗੱਲ ਤੇ ਸੁਣ ਜਾ, ਮੇਰੀ ਗੱਲ ਤੇ ਸੁਣ, ਮੇਰੀ ਗੱਲ ਤੇ ਸੁਣ। ਓ ਪੁੱਤਰ, ਉਹ ਮੇਰੇ ਨਾਲ ਤੇ ਕੋਈ ਗੱਲ ਹੀ ਨਹੀਂ ਕਰਕੇ ਗਈ, ਕੁਝ ਬੋਲੀ ਨਹੀਂ। ਆ ਸਾਰੀ ਹਿਸਟਰੀ ਤਾਂ ਘਰ ਦੀ ਤੂੰ ਮੈਨੂੰ ਆਪੇ ਹੀ ਦੱਸ ਗਈ ਆ, ਤੇ ਫੇਰ ਕਹਿ ਦੇਣਾ ਉਹ ਗੱਲ ਕਰਕੇ ਗਈ ਏ। ਦੱਸ, ਕਮਾਲ ਦੀ ਗੱਲ ਆ। ਨੀ ਭੈਣ, ਥੱਲੇ ਉਤਰੀਂ ਜਰਾ ਕੁ। ਮੰਜੂ ਭੈਣ ਜੀ।
ਹਾਂਜੀ, ਹਾਂਜੀ, ਆ ਜਾਓ ਭੈਣ ਜੀ, ਆ ਜਾਓ, ਆ ਜਾਓ।
ਕੀ ਕਰਨ ਡੇ ਜੇ?
ਕੁਛ ਨਹੀਂ ਕਰਨਾ ਭੈਣ, ਮੈਂ ਕੀ ਕਰਨਾ ਵਾ?
ਕਿਉਂ, ਕੀ ਗੱਲ ਆ?
ਸੋਚਾਂ ਵਾਸਤੇ ਰਹਿ ਗਈ ਆਂ।
ਆਏ ਹਾਏ, ਸੋਚਾਂ ਕਿਉਂ ਸੋਚਣੀਆਂ?
ਤੇ ਹੋਰ ਕੀ ਕਰ ਸਕਦਾ, ਜਦੋਂ ਬੰਦਾ ਸਿਆਣਾ ਹੋ ਜਾਂਦਾ, ਸੋਚਾਂ ਜੋਗਾ ਹੀ ਰਹਿ ਜਾਂਦਾ।
ਚੱਲ ਛੱਡ, ਮੈਂ ਤਾਂ ਇੱਧਰੋਂ ਆਈ ਆਂ ਭੈਣ ਜੀ ਨੂੰ ਕਮੇਟੀ ਫੜਾ ਕੇ।
ਅੱਛਾ, ਅੱਛਾ, ਅੱਛਾ। ਤੇ ਨਾਲ ਦੇ ਭੈਣ ਜੀ ਵੱਲ ਆਏ?
ਹਾਂਜੀ। ਅੱਛਾ। ਮੈਂ ਮੰਜੂ ਤੇਰੇ ਨਾਲ ਇੱਕ ਗੱਲ ਕਰਨੀ ਆ।
ਕਰੋ ਭੈਣ ਜੀ।
ਵੇਖ, ਮੈਂ ਪਹਿਲਾਂ ਹੀ ਤੇਰੇ ਕੋਲ ਹੱਥ ਜੋੜ ਕੇ ਮਾਫੀ ਮੰਗ ਲੈਨੀ।
ਨਹੀਂ, ਨਹੀਂ, ਹੱਥ ਜੋੜਨੇ ਕਾ, ਤੁਸੀਂ ਵੱਡੇ ਹੈਗੇ ਜੇ, ਹੱਥ ਨਾ ਜੋੜਦੇ ਸੋਹਣੇ ਨਹੀਂ ਲੱਗਦੇ। ਦੱਸੋ ਕੀ ਹੋਇਆ ਜੇ?
ਹੋ ਸਕਦਾ ਹੈ ਕਿ ਤੈਨੂੰ ਮੇਰੀ ਗੱਲ ਬੁਰੀ ਲੱਗੇ, ਪਰ ਮੈਂ ਕੀ ਕਰਾਂ, ਇਕੱਠੇ ਆਪਾਂ ਖਾਧਾ ਪੀਤਾ।
ਨਹੀਂ, ਉਹ ਸਭ ਕੁਛ ਹੈ।
ਜਦੋਂ ਦੇ ਆਏ ਆ,
ਇਕੱਠੇ ਹੀ ਰਹਿੰਦੇ ਪਏ ਆ।
ਇਕੱਠੇ ਰਹਿਣ ਡਏ ਆ।
ਬਿਲਕੁਲ।
ਠੀਕ ਆ, ਮਿਲ ਵਰਤਨ ਸਾਡਾ ਬਹੁਤ ਵਧੀਆ। ਇਹ ਮੇਰਾ ਆਪਣਾ ਪਰਿਵਾਰ ਆ।
ਉਹ ਤੇ ਹੈ ਹੀ ਹੈ।
ਮੈਂ ਤੇਰੇ ਪਰਿਵਾਰ ਬਾਰੇ ਕਦੀ ਗਲਤ ਨਹੀਂ ਸੋਚ ਸਕਦੀ।
ਇਹ ਤੁਹਾਨੂੰ ਕਿੰਨੇ ਕਿਹਾ ਤੁਸੀਂ ਸੋਚ ਹੀ ਨਹੀਂ ਸਕਦੇ ਗਲਤ?
ਇੱਕ ਗੱਲ ਆ।
ਹਾਂਜੀ।
ਨੂੰਹਾਂ ਦੀ ਕੋਈ ਆਪਸ ਵਿੱਚ ਗੱਲ ਹੋਈ ਆ?
ਚੱਲ ਛੱਡ।
ਚਲੋ।
ਇਹ ਤੁਹਾਡੇ ਘਰ ਦਾ ਪਰਸਨਲ ਮੈਟਰ ਆ, ਮੈਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਠੀਕ ਹੈ।
ਪਰ ਨਾ ਰਿਧੀ ਜਾਣ ਲੱਗਿਆ ਮੈਨੂੰ ਮਿਲ ਕੇ ਗਈ।
ਅੱਛਾ ਜੀ।
ਹੈਂ, ਰਿਧੀ ਨੇ ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਨਹੀਂ ਕੀਤੀ ਹੈਗੀ। ਉਹ ਬਸ ਮੈਨੂੰ ਇਹੋ ਹੀ ਕਹਿਣ ਡਈ ਸੀ ਕਿ ਆਂਟੀ ਜੀ, ਮੈਂ ਬਾਜ਼ਾਰ ਚੱਲੀ ਆ। ਮੈਂ ਸਗੋਂ ਉਹਨੂੰ ਪੁੱਛਿਆ ਕਿ ਤੂੰ ਕੱਲੀ ਚੱਲੀ? ਤੇ ਉਹ ਕਹਿੰਦੀ ਵੱਡੀ ਦੀਦੀ ਨੂੰ ਕੋਈ ਕੰਮ ਹੈਗਾ।
ਠੀਕ ਹੈ।
ਤੇ ਮੈਂ ਤਦ ਕਰਕੇ ਕੱਲੀ ਚੱਲੀ ਹੈਗੀ ਆ।
ਅੱਛਾ, ਅੱਛਾ, ਅੱਛਾ।
ਪਰ ਥੋੜੀ ਦੇਰ ਬਾਅਦ ਹੀ ਤੇਰੀ ਵੱਡੀ ਨੂੰਹ ਆ ਗਈ।
ਕਿਰਨ?
ਕਿਰਨ ਆ ਗਈ। ਉਹ ਤਾਂ ਭੈਣਾ ਮੈਨੂੰ ਸਾਰਾ ਕੁਝ ਦੱਸ ਗਈ ਆ। ਲੈ, ਅਖੇ ਕੀ ਨਾਂ ਕਹਿੰਦੇ ਜੀ, ਉਹ ਚੁਗਲਖੋਰ ਆ, ਉਹ ਲੜਾਕੀ ਆ, ਉਹ ਇਸ ਤਰ੍ਹਾਂ ਦੀ ਆ, ਮੇਰੇ ਬਾਰੇ ਗੱਲਾਂ ਕਰਕੇ ਗਈ ਹੋਏਗੀ, ਇਹ ਉਹ ਪਤਾ ਨਹੀਂ, ਮੈਂ ਉਹ ਆਪਣੇ ਮੂੰਹੋਂ ਗੱਲਾਂ ਨਹੀਂ ਕਰਨਾ।
ਤੁਹਾਡੇ ਕਹਿਣ ਦਾ ਮਤਲਬ ਹੈ ਰਿਧੀ ਨੇ ਕੋਈ ਗੱਲ ਨਹੀਂ ਕੀਤੀ ਤੇ ਕਿਰਨ ਨੇ ਕੀਤੀ ਹੈ?
ਹਾਂ ਹਾਂ, ਕਿਰਨ ਹੀ ਆ, ਕਿਰਨ ਹੀ ਹੈਗੀ ਚੁਗਲਖੋਰ, ਕਿਰਨ ਹੀ ਹੈਗੀ ਬਦਨਾਮ, ਕਿਰਨ ਹੀ ਹੈਗੀ ਜਿਹੜੀ ਸਾਰੀਆਂ ਗੱਲਾਂ ਕਰਦੀ ਆ। ਰਿਧੀ ਤੇ ਹੈ ਭੋਲੀ ਭਾਲੀ ਨਿਆਣੀ ਬੱਚੀ, ਤੇ ਕਿਰਨ ਜਿਹੜੀ ਹੈਗੀ ਆ, ਉਹ ਤੇ ਵਿਲਨ ਹੈਗੀ ਆ। ਉਹਦੇ ਕੀ ਕਹਿੰਦੇ ਆ, ਉਹਨੂੰ ਕੋਈ ਸਮਝ ਨਹੀਂ ਹੈਗੀ, ਉਹ ਤੇ ਜਾ ਜਾ ਕੇ ਚੁਗਲੀਆਂ ਕਰਦੀ ਆ। ਇਹੋ ਹੀ ਕਹਿਣਾ ਚਾਹੁੰਦੇ ਨਾ ਤੁਸੀਂ ਆਂਟੀ ਨੂੰ?
ਤੂੰ ਗੱਲ ਸੁਣਦੀ ਪਈ ਆ ਪਹਿਲਾਂ ਪੂਰੀ?
ਮੈਂ ਸਭ ਕੁਝ ਸੁਣ ਲਿਆ ਵਾ।
ਕੀ ਸੁਣਿਆ ਈ?
ਸਭ ਕੁਝ।
ਇੱਕ ਮਿੰਟ ਭੈਣ ਜੀ, ਮੈਂ ਨਾ ਥੋੜਾ ਜਾਣਾ, ਸਰਦਾਰ ਜੀ ਆਉਣ ਵਾਲੇ ਸੀ ਤੇ ਮੈਂ ਤਾਂ ਬਸ ਵੈਸੇ ਇੱਧਰ ਆ ਗਈ ਆ।
ਨਹੀਂ, ਕੋਈ ਗੱਲ ਨਹੀਂ, ਬੈਠ ਜਾ ਭੈਣ ਜੀ।
ਨਹੀਂ ਭੈਣ ਜੀ, ਇਹ ਤੁਹਾਡੇ ਘਰ ਦਾ ਮਸਲਾ ਹੈ, ਤੁਸੀਂ ਆਪਸ ਚ ਨਿਬੇੜੋ।
ਕੋਈ ਨਹੀਂ।
ਮੈਂ ਨਹੀਂ ਬਹਿਣਾ ਭੈਣ ਜੀ।
ਠੀਕ।
ਬਸ ਇਹੋ ਹੀ ਕੰਮ ਰਹਿ ਗਿਆ ਹੁਣ ਬਾਹਰ ਦਿਆਂ ਸਾਹਮਣੇ ਵੀ। ਉਹ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ ਮੰਮੀ। ਉਹ ਥੋੜਾ ਜਿਹਾ ਤੇ ਵੇਖ ਲਿਆ ਕਰੋ, ਕੋਈ ਬਾਹਰ ਦਾ ਆਇਆ ਵਾ, ਉਹਦੇ ਸਾਹਮਣੇ ਵੀ ਮੇਰੀਆਂ ਚੁਗਲੀਆਂ ਕਰਨ ਲੱਗ ਪਏ ਜੇ ਤੇ ਆਪਣੀ ਲਾਡਲੀ ਪਿਆਰੀ ਨੂੰਹ ਦੀਆਂ ਤਾਰੀਫਾਂ ਕਰਨ ਡਏ ਜੇ। ਥੋੜਾ ਜਿਹਾ ਤੇ ਵੇਖਿਆ ਕਰੋ, ਕਦੀ ਤੇ ਮੇਰੀ ਤਾਰੀਫ ਕਰ ਦੋ, ਮੈਨੂੰ ਵੀ ਕਦੀ ਸੁਣਨ ਨੂੰ ਮਿਲੇ, ਕਦੀ ਤੁਸੀਂ ਵੱਡੀ ਨੂੰਹ ਦੀ ਤਾਰੀਫ ਕੀਤੀ ਆ।
ਮੇਰੀ ਗੱਲ ਸੁਣ, ਮੇਰਾ ਤਾਂ ਦਿਲ ਕਰ ਮੈਂ ਤੇਰੇ ਮੂੰਹ ਤੇ ਥੱਪੜ ਮਾਰਾਂ।
ਹਾਂ, ਬਸ ਇਹੋ ਹੀ ਹੁਣ ਦਿਨ ਰਹਿ ਗਿਆ ਸੀਗਾ। ਤੁਸੀਂ ਮੇਰੇ ਮੂੰਹ ਤੇ ਮਾਰੋ ਥੱਪੜ ਤੇ ਉਹਨੂੰ ਤੁਸੀਂ ਪਿਆਰ ਨਾਲ, ਕੀ ਕਹਿੰਦੇ, ਦੁਲਾਰ ਪੁਚਕਾਰ ਕਰੋ, ਉਹਨੂੰ ਸਮਾਨ ਲਿਆਣ ਭੇਜੋ, ਉਹਨੂੰ ਕੱਪੜੇ ਲਿਆ ਕੇ ਦਿਓ, ਉਹਨੂੰ ਖਾਣ ਪੀਣ ਨੂੰ ਲਿਆ ਕੇ
ਇੱਕੋ ਸਾਹ ਬੋਲੀ ਜਾਏਂਗੀ, ਮੇਰੀ ਵੀ ਸੁਣੇਂਗੀ ਕੁਛ?
ਸੁਣਨ ਨੂੰ ਹੁਣ ਰਹਿ ਕੀ ਗਿਆ ਵਾ ਇਹ?
ਸੁਣਿਆ ਤੂੰ ਕੁਛ?
ਸਭ ਸੁਣ ਲਿਆ ਉੱਥੇ ਖੜੀ ਹੋ ਕੇ।
ਸਵਾਹ ਸੁਣਦੀ ਆ ਤੂੰ, ਅੱਧੀਆਂ ਗੱਲਾਂ ਸੁਣ ਲੈਣੀ ਆ ਤੇ ਉਹੀ ਤੇਰੇ ਦਿਮਾਗ 'ਚ ਪੈ ਜਾਂਦਾ ਵਾ। ਪੂਰੀ ਗੱਲ ਕਦੀ ਕਿਸੇ ਨੇ ਸੁਣੀ ਹੋ? ਕਮਰੇ ਵਿੱਚ ਹੀ ਰਿਧੀ ਤੇ ਤੁਹਾਨੂੰ ਮੇਰੇ ਵੱਲੋਂ ਇਹ ਕਹਿਣ ਡਈ, ਉਹ ਵੀ ਤੂੰ ਅੱਧੀ ਗੱਲ ਸੁਣੀ ਆ। ਬਾਹਰ ਗਈ ਆ, ਉਹ ਵੀ ਅੱਧੀ ਗੱਲ ਸੁਣੀ। ਬਗਾਨੀ ਜਨਾਨੀ ਦੇ ਸਾਹਮਣੇ ਤੂੰ ਆਪੇ ਬੋਲਣ ਲੱਗ ਪਈ, ਆਪਣੀ ਬੇਇੱਜ਼ਤੀ ਤੇ ਤੂੰ ਆਪ ਕਰਵਾਉਣ ਡਈ ਆ।
ਮੈਂ ਥੋੜਾ ਬੋਲਿਆ, ਉਹ ਤੇ ਰਿਧੀ ਦੱਸ ਕੇ ਗਈ ਉਹਨੂੰ।
ਐਵੇਂ ਰਿਧੀ ਦੱਸ ਕੇ ਗਈ? ਤੂੰ ਦੱਸਿਆ ਸਭ ਕੁਝ।
ਮੈਂ ਕਿਤਨਾ ਮੰਮੀ ਦੱਸਿਆ? ਔਰ ਮੈਂ ਰਿਧੀ ਨੂੰ ਵੇਖਿਆ ਹੈਗਾ, ਉਹ ਆਂਟੀ ਨਾਲ ਗੱਲਾਂ ਕਰਨ ਡਈ ਸੀ।
ਤੇਰੀ ਅੱਖਾਂ ਕੋਲ ਡੋਡੇ।
ਬਸ ਕੋਲ ਡੋਡੇ ਹੀ ਲੱਗਣੇ ਤੁਹਾਨੂੰ, ਮੇਰੀ ਨਾ ਗਲਤੀ ਕੱਢਿਆ।
ਜਿਹੜਾ ਤੂੰ ਵੇਖਿਆ ਸੀ। ਮੇਰੀ ਗੱਲ ਸੁਣ, ਉਹ ਭੈਣ ਜੀ ਪਤਾ ਕੀ ਕਹਿ ਕੇ ਗਏ ਆ? ਉਹਨਾਂ ਨੇ ਸੋ ਵਿਚਾਰੇ ਨੇ ਇੰਨੀ ਗੱਲ ਮੈਨੂੰ ਪੁੱਛੀ, ਸਗੋਂ ਵਿਚਾਰੇ ਕਹਿੰਦੇ ਵੀ ਰਿਧੀ ਬਾਜ਼ਾਰ ਜਾਂਦੀ ਪਈ ਸੀ ਤੇ ਉਹ ਮੈਨੂੰ ਮਿਲੀ ਯਾਰ, ਤੇ ਉਹਨਾਂ ਨੂੰ ਸੋ ਪੁੱਛਿਆ ਵਾ ਕਿ ਕਿਰਨ ਕਿਉਂ ਨਹੀਂ ਤੇਰੇ ਨਾਲ ਗਈ? ਕਹਿੰਦੀ ਉਹਨੇ ਸੋ ਕਿਹਾ ਵਾ ਕਿ ਕਿਰਨ ਕੰਮ ਕਰਦੀ ਪਈ ਘਰ ਦਾ, ਕਿ ਮੰਮੀ ਘਰ ਇਕੱਲੇ ਆ। ਤੇ ਰਾਮ ਕਹਾਣੀ ਤੇ ਤੂੰ ਦੱਸਦੀ ਪਈ ਸਾਰਿਆਂ ਨੂੰ, ਤੇ ਨਾਮ ਤੂੰ ਰਿਧੀ ਦਾ ਲਾਈ ਜਾਣ ਡਈ ਆ। ਕਦੀ ਆਪਣੇ ਆਪ ਵੱਲ ਵੇਖੀ? ਥਾਈਂ ਥਾਈਂ ਗੱਲਾਂ ਤੂੰ ਕਰਦੀ ਆ ਕਿ ਰਿਧੀ ਇੰਜ ਆ, ਦੂਜੇ ਨੂੰ ਕਹਿੰਦੀ ਰਿਧੀ ਇੰਜ ਆ, ਤੀਜੇ ਨੂੰ ਕਹਿੰਦੀ ਰਿਧੀ ਇੰਜ ਆ, ਤੇ ਨਾਮ ਤੂੰ ਰਿਧੀ ਤੇ ਠੋਕੀ ਜਾਂਦੀ ਪਈ ਆ।
ਮੈਂ ਕਦੋਂ ਸਾਰਿਆਂ ਨੂੰ ਕਿਹਾ ਵਾ? ਮੈਂ ਤੇ ਅੱਜ ਹੀ ਵੇਖਿਆ ਉਹਨੂੰ ਗੱਲ ਕਰਦੇ ਹੋਏ।
ਅੱਜ ਤੂੰ ਉਹ ਭਾਵੇਂ ਵੈਸੇ ਸਤਿ ਸ੍ਰੀ ਅਕਾਲ, ਰਾਮ ਰਾਮ ਜੀ, ਸਲਾਮ ਕਰਦੇ ਹੋਣ, ਤੇ ਤੇਰੇ ਦਿਮਾਗ 'ਚ ਇਹੀ ਫਤੂਰ ਹੈ ਕਿ ਮੇਰੀ ਗੱਲ ਕਰਦੇ ਹੋਣੇ। ਚੋਰ ਨੂੰ ਕਾਣ ਹੁੰਦੀ ਹੈ, ਤੈਨੂੰ ਕਾਣ ਹੈ ਕੋਈ?
ਸੱਚੀ ਮੰਮੀ, ਉਹਨੇ ਕੋਈ ਗੱਲ ਨਹੀਂ ਕੀਤੀ?
ਤੇ ਮੈਂ ਕਹਿੰਨੀ ਤੇ ਪਈ ਕੋਈ ਗੱਲ ਨਹੀਂ ਕੀਤੀ। ਸਵੇਰੇ ਉਹਦੇ ਕਮਰੇ 'ਚ ਗਈ ਆ, ਸੋ ਮੈਂ ਉਹਨੂੰ ਇਹੀ ਕਿਹਾ, ਤੂੰ ਦੋਨੇ ਭੈਣਾਂ ਭੈਣਾਂ ਬਣ ਕੇ ਰਿਹਾ ਕਰੋ। ਤੂੰ ਵੀ ਉਸ ਵੇਲੇ ਵੀ ਤੂੰ ਅੱਧੀ ਗੱਲ ਸੁਣੀ ਹੈ, ਰਸੋਈ 'ਚ ਤੂੰ ਮੈਗੀ ਬਣਾਉਣ ਡਈ ਸੀ, ਉਦੋਂ ਵੀ ਤੂੰ ਅੱਧੀ ਗੱਲ ਸੁਣੀ ਹੈ। ਤੇ ਹੁਣ ਗਲੀ 'ਚ ਤੂੰ ਉਹਨੂੰ ਵੇਖ ਲਿਆ ਵਾ ਕਿ ਉਹਨੂੰ ਆਂਟੀ ਨੂੰ ਬੁਲਾਇਆ ਵਾ, ਉਹਨੇ ਵਿਚਾਰੀ ਨੇ ਸਤਿ ਸ੍ਰੀ ਅਕਾਲ ਵਗੈਰਾ ਕੀਤੀ ਆ, ਫੇਰ ਤੇਰੇ ਦਿਮਾਗ ਵਿੱਚ ਆ ਗਿਆ ਵਾ, ਪਤਾ ਨਹੀਂ ਮੇਰੀਆਂ ਹੀ ਗੱਲਾਂ ਕਰਨ ਦੇ। ਪਰ ਗੱਲਾਂ ਤੇ ਤੂੰ ਕਰਨ ਡਈ ਆ ਸਾਰੇ ਕਿਤੇ। ਭਾਂਡਾ ਭਾਂਡਾ, ਆਪਣਾ ਹੀ ਭਾਂਡਾ ਖਰਾਬ ਹੈ, ਕਿਸੇ ਨੂੰ ਮੈਂ ਕੀ ਕਵਾਂ?
ਪਰ ਮੈਨੂੰ ਤੇ ਇਹੋ ਹੀ ਲੱਗਾ ਸੀਗਾ।
ਤੈਨੂੰ ਹਮੇਸ਼ਾ ਇਹੀ ਕੁਛ ਲੱਗਦਾ ਵਾ, ਕੋਈ ਚੱਜ ਦੀ ਚੀਜ਼ ਤੇਰੇ ਦਿਮਾਗ 'ਚ ਨਾ ਲਿਆਇਆ ਕਰ। ਕੋਈ ਤੇਰੇ ਵੱਲੋਂ ਗੱਲਾਂ ਨਹੀਂ ਕਰਦਾ, ਤੂੰ ਆਪੇ ਘਰ ਘਰ ਜਾ ਕੇ ਦੱਸਣ ਡਈ ਆ ਲੋਕਾਂ ਨੂੰ, ਮੇਰੇ ਨਾਲ ਰਿਧੀ ਇਹ ਕਰਦੀ ਪਈ, ਮੇਰੇ ਨਾਲ ਰਿਧੀ ਇਹ ਕਰਦੀ, ਮੇਰੇ ਨਾਲ ਰਿਧੀ ਇਹ ਕਰਦੀ ਪਈ, ਪਰ ਰਿਧੀ ਤੇ ਕੋਈ ਗੱਲ ਹੀ ਨਹੀਂ ਕਰਦੀ ਪਈ।
ਮੰਮੀ, ਕੀ ਹੋਇਆ?
ਕੁਛ ਨਹੀਂ ਹੋਣਾ ਕੀ ਹੈ।
ਬੜੀਆਂ ਆਵਾਜ਼ਾਂ ਆਉਂਦੀਆਂ ਤੁਹਾਡੀਆਂ।
ਹੁਣ ਮੇਰੀ ਗੱਲ ਸੁਣ।
ਹਾਂਜੀ।
ਤੂੰ ਆਂਟੀ ਕੋਲ ਨਹੀਂ ਖੜੀ ਸੀ? ਕੀ ਪੁੱਛਣ ਡਏ ਸੀ ਆਂਟੀ ਤੈਨੂੰ?
ਹਾਂ, ਖੜੀ ਸੀ ਜਸਵੀਰ ਆਂਟੀ ਕੋਲ।
ਕੀ ਆਂਦੇ ਸੀ?
ਵੈਸੇ ਹੀ ਸਤਿ ਸ਼੍ਰੀ ਅਕਾਲ ਕੀਤੀ ਤੇ ਉਹ ਕਹਿੰਦੇ, ਮੈਂ ਕਿਹਾ ਆਂਟੀ ਬਾਜ਼ਾਰ ਚੱਲੇ ਹੋ? ਕਹਿੰਦੇ ਮੈਂ ਕਮੇਟੀ ਦੇਣ ਚੱਲੀ ਹਾਂ। ਤੇ ਮੈਨੂੰ ਕਹਿੰਦੇ ਤੂੰ, ਉਹ ਮੈਂ ਕਿਹਾ ਮੈਂ ਬਾਜ਼ਾਰ ਚੱਲੀ। ਕਹਿੰਦੇ ਕੱਲੀ ਕੱਲੀ? ਮੈਂ ਕਿਹਾ ਅੱਜ ਸਾਡੇ ਘਰ ਨਾ ਕੋਈ ਗੈਸਟ ਆਣੇ ਆ, ਦੀਦੀ ਕੰਮ ਕਰਦੇ ਪਏ, ਦੀਦੀ ਕਹਿੰਦੇ ਤੂੰ ਕੱਲੀ ਹੋ ਆ।
ਦੱਸ ਹੁਣ।
ਤੇ ਮੈਂ ਕਿਹਾ ਫਿਰ ਮੈਂ ਚੱਲ ਜਾਂਦੀ ਹਾਂ, ਦੀਦੀ ਘਰ ਹੈ।
ਸੱਚੀ?
ਹਾਂਜੀ।
ਮੈਨੂੰ ਤੇ ਐਂ ਲੱਗਣ ਡਿਆ ਸੀ ਸਾਡੀ ਲੜਾਈ ਹੋਈ ਆ ਤੇ ਤੂੰ ਆਂਟੀ ਨੂੰ ਉਸ ਬਾਰੇ ਸਾਰਾ ਕੁਝ ਦੱਸਣ ਡਈ ਆ ਕਿ ਦੀਦੀ ਇਸ ਤਰ੍ਹਾਂ, ਦੀਦੀ ਉਸ ਤਰ੍ਹਾਂ।
ਹਾਏ ਓਏ ਰੱਬਾ। ਤੇ ਯਾਰ, ਤੁਸੀਂ ਸੋਚਿਆ ਕਿੱਦਾਂ ਇੰਨੀ ਗੱਲ? ਨਹੀਂ, ਮੈਂ ਆਪਣੇ ਘਰ ਦੀਆਂ ਗੱਲਾਂ ਬਾਹਰ ਜਾ ਕੇ ਦੱਸਣੀਆਂ ਨੇ? ਅਸੀਂ ਤੇ ਘਰ 'ਚ ਫੇਰ ਇੱਕੋ ਜਿਹੇ ਹੋ ਜਾਣਾ ਹੈ।
ਮੈਨੂੰ ਤੇ ਐਂ ਹੀ ਲੱਗਾ ਸੀਗਾ ਨਾ, ਮੈਂ ਫਿਰ ਜਾ ਕੇ ਉਹਨਾਂ ਨੂੰ ਪੁੱਛ ਲਿਆ।
ਤੁਸੀਂ ਗੱਲ ਸੁਣੀ ਨਹੀਂ, ਦੂਰੋਂ ਵੇਖ ਲਿਆ ਤੇ ਐਦਾਂ ਲੱਗ ਗਿਆ। ਕਰਤੀ ਨਾ ਉਹੀ ਫਿਰ ਗਲਤ ਗੱਲ। ਕੀ ਹੋਇਆ? ਜਸਬੀਰ ਆਂਟੀ ਨੇ ਕਿਹਾ ਕੁਛ?
ਨਹੀਂ, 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 ਜਸਵੀਰ ਭੈਣ ਜੀ ਨੇ ਕੀ ਕਹਿਣਾ ਵਾ? ਇਹ ਆਪਣੇ ਦਿਮਾਗ ਨਾਲ ਹੀ ਪਤਾ ਨਹੀਂ ਕੀ ਸੋਚਦੀ ਰਹਿੰਦੀ ਹੈ। ਜਿੱਧਰ ਦਿਮਾਗ ਇਹਦਾ ਤੁਰ ਪੈਂਦਾ, ਉੱਧਰ ਚਲਾਈ ਜਾਂਦੀ ਪਈ ਹੈ, ਨਾਮ ਦੂਜਿਆਂ ਤੀਜਿਆਂ ਦਾ ਲਾ ਦਿੰਦੀ ਹੈ।
ਚਲੋ, ਗਲਤੀ ਤੇ ਇਨਸਾਨ ਕੋਲ ਹੀ ਹੁੰਦੀ ਹੈ, ਤੇ ਚੱਲ ਜੇ ਮੇਰੇ ਕੋਲ ਗਲਤੀ ਹੋ ਗਈ ਹੈ ਤੇ ਮੈਂ ਤੇਰੇ ਕੋਲ ਮਾਫੀ ਮੰਗ ਲੈਂਦੀ।
ਨਹੀਂ, ਨਹੀਂ।
ਤੂੰ ਵੱਡੀ ਹੈਗੀ, ਤੂੰ ਨਹੀਂ ਮਾਫੀ ਮੰਗਣੀ, ਉਹ ਛੋਟੀ ਹੈ।
ਕੋਈ ਏਦਾਂ ਦੀ ਗੱਲ ਨਹੀਂ।
ਇਹ ਨਾ ਮੈਨੂੰ ਵਹਿਮ ਹੀ ਹੋ ਗਿਆ ਸੀਗਾ ਕਿ ਤੂੰ ਪਤਾ ਨਹੀਂ ਸ਼ਾਇਦ ਬਾਹਰ ਜਾ ਜਾ ਕੇ ਮੇਰੀਆਂ ਗੱਲਾਂ ਕਰਨੀ ਆ।
ਨਾ, ਨਾ।
ਤੇ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਆਪਾਂ ਘਰ ਦੀ ਗੱਲ ਘਰ 'ਚ ਹੀ ਰੱਖਣੀ, ਮੈਂ ਘਰ ਦੀ ਗੱਲ ਘਰ 'ਚ ਹੀ ਰੱਖਣੀ, ਬਾਹਰ ਤੱਕ ਸਾਡੀ ਗੱਲ ਪਹੁੰਚਣੀ ਨਹੀਂ ਚਾਹੀਦੀ।
ਨਾ।
ਆਹ ਜਿਹੜਾ ਵਹਿਮ ਆ ਨਾ ਬੰਦੇ ਨੂੰ, ਇਹੋ ਖਰਾਬ ਕਰਦਾ।
ਵਹਿਮ ਕੱਢੋ ਦਿਮਾਗ ਚੋਂ।
ਪਾਉਂਦਾ ਹੈ, ਵਹਿਮ ਨੇ ਲੜਾਈ ਪਵਾਤੀ ਨਾ, ਹੋਰ ਅੱਗੇ ਲੜਾਈ ਹੋ ਜਾਣੀ ਸੀ।
ਉਹਨਾਂ ਨੂੰ ਵੀ ਦੱਸ ਦੋ।
ਸਾਹਮਣੇ ਪਰਿਵਾਰ ਬੈਠਾ ਨਾ, ਹੁਣ ਅਸੀਂ ਉਹਨਾਂ ਨੂੰ ਵੀ ਦੱਸੀਏ।
ਬਿਲਕੁਲ ਜੀ। ਇਹ ਸਟੋਰੀ ਬਣਾਈ ਆ ਜਿਵੇਂ ਵਹਿਮ ਦੇ ਉੱਤੇ ਬਣਾਈ ਗਈ ਆ ਕਿ ਇੱਕ ਇਨਸਾਨ ਨੂੰ ਲੱਗਦਾ ਵਾ, ਇਹ ਤੇ ਦਰਾਣੀ ਜਠਾਣੀ ਵਿਖਾਈ, ਉਸ ਤਰ੍ਹਾਂ ਕੋਈ ਵੀ ਹੋ ਸਕਦਾ ਵਾ, ਕਿ ਇੱਕ ਇਨਸਾਨ ਨੂੰ ਲੱਗਦਾ ਵਾ ਕਿ ਜਿਸ ਇਨਸਾਨ ਨਾਲ ਉਹਦੀ ਬਣਦੀ ਨਹੀਂ ਆ, ਉਹ ਇਨਸਾਨ ਜਾ ਜਾ ਕੇ ਘਰਾਂ ਦੇ ਵਿੱਚ, ਜਾ ਜਾ ਕੇ ਕਿਤੇ ਦੁਕਾਨ ਤੇ, ਜਾ ਜਾ ਕੇ ਗਵਾਂਢੀਆਂ ਦੇ ਘਰ, ਉਹਦੀਆਂ ਸਹੇਲੀਆਂ ਦੇ ਘਰ ਜਾ ਕੇ ਉਹਦੇ ਬਾਰੇ ਚੁਗਲੀਆਂ ਕਰਦਾ ਵਾ ਕਿ ਉਹ ਚੰਗੀ ਨਹੀਂ ਆ, ਉਹ ਇਸ ਤਰ੍ਹਾਂ ਦੀ ਆ, ਜਾਂ ਉਹ ਚੰਗਾ ਨਹੀਂ ਆ, ਉਹ ਸਹੀ ਨਹੀਂ ਬੋਲਦੀ, ਉਹਦਾ ਤੇ ਸੁਭਾਅ ਹੀ ਇਸ ਤਰ੍ਹਾਂ ਦਾ ਵਾ, ਉਹਨੂੰ ਕੰਮ ਕਰਾਉਣਾ ਨਹੀਂ ਆਉਂਦਾ, ਉਹਨੂੰ ਕੰਮ ਕਰਨਾ ਨਹੀਂ ਆਉਂਦਾ। ਤੇ ਇਹ ਜਿਹੜਾ ਵਹਿਮ ਆ ਨਾ, ਇਹ ਦਿਮਾਗ ਚੋਂ ਕੱਢ ਦੇਣਾ ਚਾਹੀਦਾ, ਕਿਉਂਕਿ ਕੋਈ ਵੀ ਇੰਨਾ ਵਿਹਲਾ ਹੀ ਨਹੀਂ ਹੁੰਦਾ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕਿ ਉਹ ਤੁਹਾਡੀਆਂ ਚੁਗਲੀਆਂ ਜਾ ਜਾ ਕੇ ਲੋਕਾਂ ਨੂੰ ਕਰੇ ਕਿ ਬਈ ਉਹ ਇਸ ਤਰ੍ਹਾਂ ਦਾ ਵਾ ਤੇ ਉਹ ਉਸ ਤਰ੍ਹਾਂ ਦਾ ਵਾ। ਲੋਕੀ ਜ਼ਰੂਰ ਬਣਾ ਬਣਾ ਕੇ ਦੱਸ ਸਕਦੇ ਸਵਾਦ ਲੈਣ ਵਾਸਤੇ ਕਿ ਉਹ ਤੁਹਾਡੇ ਬਾਰੇ।
ਇੱਕ ਜ਼ਿਆਦਾ ਬੈਟਰ ਹੋਇਆ ਕਿ ਜਿਹੜੀ ਗਵਾਂਢਣ ਨੇ ਕੀਤਾ, ਉਹਨੇ ਆਪਣਾ ਸਮਝ ਕੇ ਦੱਸਿਆ, ਹਨਾ?
ਦੱਸਿਆ।
ਪਰ ਇਹ ਤੇ, ਹਾਂ, ਪਰ ਇਹ ਤੇ ਮੈਂ ਤੇ ਉਹ ਕਹਿਣ ਕਿ ਗਵਾਂਢਣ, ਸਾਰੀਆਂ ਗਵਾਂਢਣਾਂ ਇਸ ਤਰ੍ਹਾਂ ਦੀਆਂ ਨਹੀਂ ਹੁੰਦੀਆਂ।
ਉਹ ਵਿਚਾਰੇ ਉਸੇ ਵੇਲੇ ਚਲੇ ਗਏ ਕਿ ਤੁਹਾਡੇ ਘਰ ਦਾ ਮੈਟਰ ਆ, ਤੁਸੀਂ ਘਰ 'ਚ ਹੀ ਨਜਿੱਠੋ।
ਵਹਿਮ ਦੇ ਕਰਕੇ ਲੜਾਈਆਂ ਵੀ ਹੋ ਸਕਦੀਆਂ।
ਤੇ ਇਹ ਨਹੀਂ ਪਤਾ ਆਪਣੇ ਘਰ ਦਾ ਬੰਦਾ ਹੀ ਬਾਹਰ ਗੱਲ ਕਰੀ ਜਾਂਦਾ ਪਿਆ ਵਾ।
ਬਸ।
ਬਿਲਕੁਲ।
ਠੀਕ ਹੈ ਨਾ ਵੀ?
ਜੀ ਹਾਂ, ਬਿਲਕੁਲ ਜੀ, ਵਹਿਮ ਦਿਮਾਗ ਚੋਂ ਕੱਢ ਦੋ। ਤੇ ਵਹਿਮ ਦੇ ਕਰਕੇ ਹੀ, ਜਿਵੇਂ ਰਿਧੀ ਨੇ ਕਿਹਾ ਕਿ ਲੜਾਈਆਂ ਹੁੰਦੀਆਂ ਵਾ ਤੇ
ਬਹੁਤ ਹੁੰਦੀਆਂ ਲੜਾਈਆਂ ਘਰ ਦੇ ਵਿੱਚ ਇੱਕ ਵਹਿਮ ਦੀ ਵਜ੍ਹਾ ਨਾਲ। ਬਾਕੀ ਘਰ ਬਿਲਕੁਲ ਪਰਫੈਕਟ ਚੱਲਦਾ ਹੁੰਦਾ ਹੈ, ਇੱਕ ਦਿਮਾਗ 'ਚ ਜਦੋਂ ਵਹਿਮ ਪੈ ਜਾਂਦਾ ਨਾ
ਕਿ ਉਹਨੇ ਮੇਰੇ ਬਾਰੇ, ਹਾਂ,
ਬਾਹਰ ਕੁਝ ਕਿਹਾ ਹੋਣਾ, ਉਹਨੇ ਉੱਥੇ ਕੁਝ ਕੀਤਾ ਹੋਣਾ।
ਜਿਵੇਂ ਸਕੂਲ ਪੜ੍ਹੀ ਆ, ਕਾਲਜ ਪੜ੍ਹੀ ਆ, ਫਰੈਂਡਸ, ਮਤਲਬ ਇਸ ਤਰ੍ਹਾਂ ਲੱਗਦਾ ਨਾ ਕਿ ਉਹ ਸਹੇਲੀ ਨੇ ਉਹ ਸਹੇਲੀ ਨੂੰ ਮੇਰੀ ਕੋਈ ਗੱਲ ਦੱਸੀ ਹੋਣੀ ਆ।
ਤੇ ਭਾਵੇਂ ਕਿਹਾ ਕੁਝ ਵੀ ਨਾ ਹੋਵੇ ਉਹਨੇ।
ਹਾਂ, ਉਹਨੇ ਭਾਵੇਂ ਚੰਗਾ ਹੀ ਕਿਹਾ ਹੋਵੇ।
ਚੰਗਾ ਹੀ ਕਿਹਾ।
ਤੇ ਉਹਨੂੰ ਇਹ ਹੁੰਦਾ ਵਾ ਕਿ ਨਹੀਂ ਨਹੀਂ, ਇਹਨੇ ਮੇਰੀ ਚੁਗਲੀ ਕੀਤੀ ਹੋਣੀ, ਹੈ ਨਾ? ਤੁਸੀਂ ਦੱਸਣਾ, ਲਿਆ ਤੁਹਾਡੇ ਵੱਲ।
ਠੀਕ ਹੈ ਜੀ।
ਫੈਮਲੀਆਂ ਦੇ ਵਿੱਚ ਬਹੁਤ ਕੁਝ।
ਮੈਂ ਕਿਹਾ ਤੁਹਾਡੇ ਵੱਲ ਕੈਮਰਾ ਕਰਾਂ, ਤੁਸੀਂ ਬੋਲਣਾ ਚਾਹੋਗੇ ਕੁਛ?
ਚਾਹੁੰਦੇ ਪਏ ਬੋਲਣਾ।
ਦੇਖ ਲਓ, ਜੇ ਕਹੋਗੇ ਤਾਂ ਮੈਂ ਬੋਲ ਦਵਾਂਗੀ।
ਨਹੀਂ, ਬੋਲੋ, ਬੋਲੋ ਤੁਸੀਂ।
ਲਿਆਓ, ਲਿਆਓ, ਫੜਾ ਦੇ ਇਤਨੇ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਸਰਦੀ ਆਣੀ ਸ਼ੁਰੂ ਹੋ ਗਈ ਹੈ, ਪਰ ਕਈ ਕਹਿੰਦੇ ਆਂਦੇ ਨਹੀਂ, ਕਈ ਜਣੇ ਹਜੇ ਵੀ ਪੱਖੇ ਲਗਾਉਂਦੇ ਆ। ਚਲੋ ਜੀ, ਆੜੀ ਇਹ 'ਚ ਛੋਟੀ ਜਿਹੀ ਸਟੋਰੀ ਬਣਾਈ ਹੈ, ਇੱਕ ਮੈਸੇਜ ਦੇਣ ਦੀ ਆਪਾਂ ਕੋਸ਼ਿਸ਼ ਕੀਤੀ ਹੈ। ਜ਼ਰੂਰੀ ਨਹੀਂ ਕਿ ਇਹ ਜਿਹੜੀ ਸਕ੍ਰਿਪਟ ਆ ਸਾਡੀ ਦਰਾਣੀ ਜਠਾਣੀ ਤੇ ਹੈਗੀ ਆ, ਇਹ ਦਰਾਣੀ ਜਠਾਣੀ ਹੀ ਆ, ਭੈਣਾਂ ਵੀ ਹੋ ਸਕਦੀਆਂ, ਭੈਣ ਭਰਾ ਵੀ ਹੋ ਸਕਦੇ ਆ, ਕੁਝ ਵੀ ਰਿਸ਼ਤਾ ਆਪਾਂ ਲਾ ਸਕਦੇ ਹਾਂ, ਕੋਈ ਫਰੈਂਡ ਸਰਕਲ ਵੀ ਸਾਡਾ ਹੋ ਸਕਦਾ ਹੈ ਕਿ ਮਤਲਬ ਐਵੇਂ ਹੀ ਆਪਾਂ ਬਿਨਾਂ ਸੋਚਿਆ ਸਮਝਿਆ ਕਿ ਆਪਣੇ ਦਿਮਾਗ 'ਚ ਇਹ ਗੱਲ ਬਿਠਾ ਲਈਏ ਕਿ ਸ਼ਾਇਦ ਇਹਨੇ ਮੇਰੇ ਬਾਰੇ ਕੋਈ ਗੱਲ ਕੀਤੀ, ਕਿਉਂਕਿ ਤੁਹਾਡੀ ਆਪਸ 'ਚ ਲੜਾਈ ਹੋਈ ਆ। ਲੋਕੀ ਤਾਂ ਨਹੀਂ ਨਾ ਉਹਨਾਂ ਦੀ ਲੜਾਈ ਹੋਈ, ਤੁਹਾਡੀ ਆਪਸ 'ਚ ਲੜਾਈ ਹੋਈ, ਦਰਾਣੀ ਜਠਾਣੀ ਦੀ ਲੜਾਈ ਹੋਈ ਆ। ਦਰਾਣੀ ਨੇ ਵੀ ਉਹਨਾਂ ਲੋਕਾਂ ਨੂੰ ਬੁਲਾਣਾ ਹੈ ਤੇ ਜਠਾਣੀ ਨੇ ਵੀ ਉਹਨਾਂ ਲੋਕਾਂ ਨੂੰ ਬੁਲਾਣਾ ਹੈਗਾ। ਪਰ ਇਹਦਾ ਮਤਲਬ ਇਹ ਨਹੀਂ ਕਿ ਜੇ ਕੋਈ ਕਿਸੇ ਕੋਲ ਖਲੋਂਦਾ ਹੈ ਤੇ ਉਹ ਸ਼ਾਇਦ ਘਰ ਦੀਆਂ ਚੁਗਲੀਆਂ ਹੀ ਕਰਨ ਵਾਸਤੇ ਖਲੋਂਦਾ ਹੈ। ਇਹ ਫਿਰ ਤੁਹਾਡੇ ਦਿਮਾਗ 'ਚ ਇਹ ਚੀਜ਼ ਆਈ ਜਾਣੀ, ਆਈ ਜਾਣੀ, ਆਈ ਜਾਣੀ ਆ। ਤੇ ਇਹ ਚੀਜ਼ਾਂ ਚੰਗੀਆਂ, ਇਹਦੇ ਨਾਲ ਕਲੇਸ਼ ਵਧਣਾ ਹੈ, ਨਾ ਕਿ ਕਲੇਸ਼ ਘਟਣਾ ਹੈ। ਹੁਣ ਇਹ ਤੁਹਾਡੇ ਹੱਥ ਵੱਸ ਆ ਕਿ ਤੁਸੀਂ ਕਲੇਸ਼ ਨੂੰ ਘਟਾਉਣਾ ਹੈ ਕਿ ਕਲੇਸ਼ ਨੂੰ ਵਧਾਉਣਾ ਹੈ। ਬਾਕੀ ਜੀ ਤੁਸੀਂ ਖੁਦ ਸਮਝਦਾਰ ਜੇ, ਹਰ ਇੱਕ ਗੱਲ ਵਧੀਆ ਢੰਗ ਨਾਲ ਸਮਝਦੇ ਜੇ। Thank you so much ਜੀ।